ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibes Punjab ਦੇ ਉੱਤੇ। ਅੱਜ ਦੀ ਵੀਡੀਓ ਰਾਜੇ ਤੁਹਾਡੇ ਵਾਸਤੇ ਬੇਹੱਦ ਖਾਸ ਹੈ, ਕਿਉਂਕਿ ਬਹੁਤ ਜ਼ਿਆਦਾ ਮੈਨੂੰ ਬੱਚਿਆਂ ਦੇ ਮੈਸੇਜ ਆਏ ਰਿਗਾਰਡਿੰਗ ਜਿਹੜਾ ਆਪਣਾ ਟਾਈਪਿੰਗ ਟੈਸਟ ਦਾ ਰਾਜੇ ਹੁਣੇ ਰਿਜ਼ਲਟ ਆਇਆ, ਚਾਹੇ ਉਹ ਕਲਰਕ ਦਾ, ਕਲਰਕ I T ਦਾ ਫਿਰ ਜਾਂ ਫਿਰ ਕਲਰਕ ਅਕਾਊਂਟ ਦਾ। ਤਾਂ ਸਭ ਤੋਂ ਪਹਿਲਾਂ ਤਾਂ ਬੇਟੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਊਂਗਾ, ਠੀਕ ਹੈ। ਤੁਸੀਂ ਮੁਬਾਰਕਾਂ ਦੇ ਹੱਕਦਾਰ ਹੋ, ਤੁਹਾਡੀ ਕੀਤੀ ਹੋਈ ਮਿਹਨਤ ਸਫਲ ਹੋਈ ਹੈ। ਦੂਜਾ ਉਹ ਸ਼ੁਕਰਾਨਾ ਪਰਮਾਤਮਾ ਦਾ ਤੇ ਬਾਕੀ ਆਪਣੇ ਮਾਂ-ਬਾਪ ਦਾ, ਜਿਨ੍ਹਾਂ ਨੇ ਆਪਾਂ ਨੂੰ ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ। ਤਾਂ ਇਸ ਦੇ ਮਤਲਬ ਕਿ ਰਿਗਾਰਡਿੰਗ ਬੱਚੇ ਪੁੱਛ ਰਹੇ ਸੀ, ਸਰ ਵੀ ਜਿਹੜੀ ਇੱਕ ਸਾਨੂੰ ਦੱਸੋ, ਵੀਡੀਓ ਬਣਾ ਕੇ ਦੱਸ ਦਿਓ ਜਾਂ ਸਰ ਇਕੱਲੇ ਇਕੱਲੇ ਬੱਚੇ ਨੂੰ ਦੱਸ ਦਿਓ। ਦੇਖੋ, ਇਕੱਲੇ ਇਕੱਲੇ ਬੱਚੇ ਨੂੰ ਪੋਸੀਬਲ ਨਹੀਂ ਹੁੰਦਾ ਰਿਪਲਾਈ ਕਰਨਾ ਸੇਮ ਚੀਜ਼। ਤਾਂ ਹੁਣ ਦੇਖੋ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ। ਇੱਕ ਤਾਂ ਇਹ ਬੱਚਿਆਂ ਦਾ ਬਹੁਤ ਵੱਡਾ ਡਾਊਟ ਸੀਗਾ ਕਿ ਸਰ ਜਦੋਂ ਸਾਡੀ document verification ਹੋਊਗੀ, ਜਿਹਨੂੰ ਆਪਾਂ ਡੀਵੀ ਬੋਲਦੇ ਹਾਂ, ਕਿ ਡੀਵੀ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਚਾਹੀਦੇ ਆ। ਦੂਜਾ ਇੱਕ ਬੱਚਿਆਂ ਦਾ ਸੀਗਾ ਕਿ ਸਰ ਜਿਹੜਾ ਕੰਪਿਊਟਰ ਕੋਰਸ ਹੈ ਜਾਂ ਕੰਪਿਊਟਰ ਸਰਟੀਫਿਕੇਟ ਹੈ, ਉਹਦੇ ਉੱਤੇ ਇੱਕ ਸੌ ਵੀਹ ਘੰਟੇ ਲਿਖਿਆ ਹੋਣਾ ਜ਼ਰੂਰੀ ਹੈ ਕਿ ਨਹੀਂ ਹੈਗਾ। ਤਾਂ ਸਾਰੇ ਡਾਊਟ ਤੁਹਾਡੇ ਕਲੀਅਰ ਕਰੂੰਗਾ ਬੇਟੇ ਇੱਕੋ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਇੱਕ ਡਾਊਟ ਸੀਗਾ E W S ਦਾ ਕਿ ਸਰ E W S ਜਿਹੜਾ ਹੈਗਾ ਉਹ ਹਰ ਸਾਲ ਬਣਦਾ ਹੈ, ਕਿਉਂਕਿ ਫਾਈਨੈਂਸ਼ੀਅਲ ਈਅਰ ਦੇ ਅਕੋਰਡਿੰਗ ਬਣਦਾ ਹੈ, ਵੀ ਅਸੀਂ E W S certificate ਕਿਹੜਾ ਲੈ ਕੇ ਜਾਣਾ, ਨਵਾਂ ਬਣਵਾਉਣਾ ਹੈ ਜਾਂ ਫਿਰ ਪਿਛਲੇ ਸਾਲ ਵਾਲਾ ਲੈ ਕੇ ਜਾਣਾ ਹੈ, ਠੀਕ ਹੈ। ਇਸ ਤੋਂ ਇਲਾਵਾ ਇੱਕ ਸਭ ਤੋਂ ਵੱਡਾ ਜਿਹੜਾ ਕੁਐਸਚਨ ਆ ਰਿਹਾ ਸੀਗਾ ਕਿ ਸਰ ਅਸੀਂ ਡਿਪਾਰਟਮੈਂਟ ਕਿਵੇਂ ਸਿਲੈਕਟ ਕਰਾਂਗੇ, ਵੀ ਸਾਨੂੰ ਕਿਹੜਾ ਡਿਪਾਰਟਮੈਂਟ ਸਿਲੈਕਟ ਕਰਨਾ ਚਾਹੀਦਾ, ਵੀ ਉੱਥੇ ਆਪਸ਼ਨ ਮਿਲੂਗੀ ਜਾਂ ਨਹੀਂ ਮਿਲੂਗੀ। ਤਾਂ ਚਿੰਤਾ ਨਾ ਕਰੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਹੀ ਹੈ। ਜਿਹੜੀ ਚੀਜ਼ ਮੈਂ ਦੱਸੂੰਗਾ ਰਾਜੇ, ਇਹ ਪੁਰਾਣੇ ਜਿਹੜੇ ਸਟੂਡੈਂਟ ਮੇਰੇ ਲੱਗੇ ਹੋਏ ਆ, ਪਰਮਾਤਮਾ ਦੀ ਕਿਰਪਾ ਨਾਲ ਹੁਣ ਤੱਕ ਕਾਫੀ ਸਟੂਡੈਂਟ ਨੇ ਕਲਰਕ ਲੀਗਲ ਦੇ ਵਿੱਚ ਵੀ, ਪਟਵਾਰੀ ਵਿੱਚ ਵੀ ਤੇ ਜਾਂ ਐਕਸਾਈਜ਼ ਦੇ ਵਿੱਚ ਵੀ, ਤਾਂ ਉਹਨਾਂ ਸਾਰਿਆਂ ਦਾ ਐਕਸਪੀਰੀਅੰਸ ਜਿਹੜਾ ਹੈਗਾ ਰਾਜੇ, ਤਾਂ ਇੱਕ ਮਤਲਬ ਕਿ ਮੇਰੇ ਘਰ ਦੇ ਵਿੱਚੋਂ ਇੱਕ ਮੇਰਾ ਬੱਚਾ ਕਹਿ ਲਓ, ਮੇਰਾ ਕਜ਼ਨ ਕਹਿ ਲਓ, ਠੀਕ ਆ, ਉਹ ਵੀ ਲੱਗੇ ਹੋਏ ਨੇ। ਤਾਂ ਇਹ ਚੀਜ਼ਾਂ ਦੇ ਵਿੱਚੋਂ ਅਸੀਂ ਲੰਘੇ ਹੋਏ ਹਾਂ, ਤਾਂ ਇਸ ਕਰਕੇ ਅਸੀਂ ਬਿਲਕੁਲ ਅਥੈਂਟੀਕੇਟ ਇਨਫੋਰਮੇਸ਼ਨ ਦੇਵਾਂਗੇ ਰਾਜੇ। ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਜੋ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੋਇਆ ਇੱਕ ਸੌ ਵੀਹ ਘੰਟੇ ਬਾਰੇ, ਉਹ ਸੇਮ ਹੀ ਇਨਫੋਰਮੇਸ਼ਨ ਹੈ। ਤਾਂ ਚਿੰਤਾ ਨਹੀਂ ਕਰਨੀ ਤੁਹਾਡਾ ਸਰਟੀਫਿਕੇਟ ਕਿਵੇਂ ਦਾ ਹੈ। ਮੈਨੂੰ ਸਰਟੀਫਿਕੇਟ ਨਹੀਂ ਭੇਜਣੇ, ਕਿਉਂਕਿ ਘੱਟੋ ਘੱਟ ਮੈਂ ਕਹਿੰਦਾ ਵੀ ਜਦੋਂ ਵੀਡੀਓ ਦੀ ਪੋਸਟ ਆਈ ਆ, ਨਾ ਨਾ ਕਰਦੇ ਹੋਏ, ਤੁਸੀਂ ਯਕੀਨ ਨਹੀਂ ਮੰਨਣਾ, ਮੇਰੇ ਕੋਲ ਡਾਊਨਲੋਡ ਹੋਏ ਪਏ ਆ ਘੱਟੋ ਘੱਟ ਪੰਦਰਾਂ ਸੌ ਪਲੱਸ ਸਰਟੀਫਿਕੇਟ ਮੈਂ ਚੈੱਕ ਕੀਤੇ ਆ ਵੀ ਕਿਹੜਾ ਤੁਸੀਂ ਵੀਡੀਓ ਵਾਸਤੇ ਭਰ ਸਕਦੇ ਆ, ਨਹੀਂ ਭਰ ਸਕਦੇ। ਉਦੋਂ ਵੀ ਮੈਂ ਵੀਡੀਓ ਪਾਈ ਸੀਗੀ। ਬੱਚੇ ਕੀ ਕਰਦੇ, ਵੀਡੀਓ ਧਿਆਨ ਨਾਲ ਨਹੀਂ ਸੁਣਦੇ ਬੇਟੇ। ਤੇ ਮੇਰਾ ਫਾਇਦਾ ਕੀ ਹੋਇਆ ਵੀਡੀਓ ਪਾਉਣ ਦਾ ਜੇ ਮੈਂ ਇਕੱਲੇ ਇਕੱਲੇ ਨੂੰ ਜਵਾਬ ਦੇਣਾ? ਤਾਂ ਇਸ ਕਰਕੇ ਕਹਿਣਾ ਵੀ ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ ਰਾਜੇ, ਤੁਹਾਡੇ ਵਾਸਤੇ ਹੁੰਦੀ ਹੈ, ਮੇਰੇ ਵਾਸਤੇ ਚੀਜ਼ ਪੋਸੀਬਲ ਨਹੀਂ ਹੁੰਦੀ ਮੈਂ ਇਕੱਲੇ ਇਕੱਲੇ ਨੂੰ ਜਵਾਬ ਦੇਵਾਂ, ਕਿਉਂਕਿ ਹੁਣ ਵੈਸੇ ਵੀ ਮੈਂ ਦੇਖੋ ਅੱਗੇ ਪੇਪਰ ਆ ਰਹੇ, ਉਹਨਾਂ ਦੇ ਨੋਟਸ ਵਗੈਰਾ ਤਿਆਰ ਕਰ ਰਿਹਾ ਬੱਚਿਆਂ ਦੀ ਡਿਮਾਂਡ ਤੇ। ਤਾਂ ਪਲੀਜ਼ ਇਹ ਜ਼ਰੂਰ ਮੇਰੀ ਹੰਬਲ ਰਿਕੁਐਸਟ ਹੈ, ਨੂੰ ਧਿਆਨ ਨਾਲ ਦੇਖ ਲਿਓ। ਤਾਂ ਸਟਾਰਟ ਕਰਦੇ ਹਾਂ ਰਾਜੇ। ਸਭ ਤੋਂ ਪਹਿਲਾਂ ਮੈਂ ਦੇਖੋ ਕੁਝ ਬੱਚਿਆਂ ਦੇ ਸਕਰੀਨਸ਼ਾਟ ਸ਼ੇਅਰ ਕਰ ਰਿਹਾ, ਕਾਫੀ ਨੰਬਰ ਨੰਬਰ ਦੇ ਵਿੱਚ ਸਕਰੀਨਸ਼ਾਟ ਪਏ ਆਪਣੇ ਕੋਲ। ਤਾਂ ਵਿੱਚੋਂ ਜੇ ਹੁਣ ਕਈ ਬੱਚੇ ਮੈਨੂੰ ਕਹਿਣ ਲੱਗ ਗਏ, ਸਰ ਤੁਸੀਂ ਹੁਣ ਸ਼ੇਅਰ ਕਿਉਂ ਨਹੀਂ ਕਰਦੇ? ਮੈਂ ਦੇਖੋ ਵੈਸੇ ਤਾਂ ਅੱਜ ਤੱਕ ਕਿਸੇ ਦਾ ਕੋਈ ਮੇਰੇ ਬਾਰੇ ਕੀ ਕਹਿੰਦਾ ਜਾਂ ਕੀ ਸੋਚਦਾ, ਮੈਂ ਕਦੇ ਇੰਨਾ ਜ਼ਿਆਦਾ ਨਹੀਂ ਧਿਆਨ ਦਿੰਦਾ, ਕਿਉਂਕਿ ਤੁਸੀਂ ਆਪਣੀ ਆਪ ਦੀ ਨਿਗਾਹ ਦੇ ਵਿੱਚ, ਆਪਣੇ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਠੀਕ ਹੋਣੇ ਜ਼ਰੂਰੀ ਹੋ। ਤਾਂ ਕਈਆਂ ਨੇ ਕਹਿਤਾ ਸੀਗਾ ਕਿ ਸ਼ਾਇਦ ਇਹ ਪ੍ਰਮੋਸ਼ਨ ਕਰਦੇ ਆ, ਬਟ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਪ੍ਰਮੋਸ਼ਨ ਕਿਸ ਚੀਜ਼ ਦੀ ਕਰਨੀ ਆ, ਆਪਾਂ ਤਾਂ ਸਭ ਕੁਝ ਹੀ ਫ੍ਰੀ ਪੜ੍ਹਾ ਰਹੇ ਹਾਂ, ਆਪਾਂ ਕਿਹੜਾ ਕੋਈ ਇੱਥੇ ਕੋਰਸ ਵੇਚ ਰਹੇ ਹਾਂ, ਠੀਕ ਹੈ ਜੀ। ਤਾਂ ਕੋਰਸ ਵੀ ਉਹੀ ਚੱਲ ਰਹੇ ਆ ਜਿਹੜੇ ਬੱਚੇ ਡਿਮਾਂਡ ਕਰਦੇ ਆ, ਬੱਚਿਆਂ ਦੇ ਕਹਿਣ ਤੇ ਹੀ ਕੋਰਸ ਚੱਲ ਰਹੇ ਆ। ਤਾਂ ਇਹ ਸਕਰੀਨਸ਼ਾਟ ਭੇਜਣ ਦਾ ਇਹ ਮਕਸਦ ਇਹ ਹੁੰਦਾ ਕਿ ਜਿਹੜੇ ਬੱਚੇ ਡੀਮੋਟੀਵੇਟ ਹੋ ਜਾਂਦੇ ਆ, ਜਿਹੜੇ ਕਹਿੰਦੇ ਥੱਕ ਗਏ ਅਸੀਂ, ਦੋ ਸਾਲ ਤਿਆਰੀ ਕਰ ਲਈ, ਪੰਜ ਸਾਲ ਕਰ ਲਈ, ਸੱਤ ਸਾਲ ਕਰ ਲਈ, ਉਹਨਾਂ ਨੂੰ ਪੁਸ਼ ਅਪ ਕਰਨ ਵਾਸਤੇ, ਉਹਨਾਂ ਦੇ ਵਿੱਚ ਦੁਬਾਰਾ ਜੋਸ਼ ਲੈ ਕੇ ਆਉਣ ਵਾਸਤੇ ਸਕਰੀਨਸ਼ਾਟ ਭੇਜੇ ਜਾਂਦੇ ਆ, ਤਾਂ ਜੋ ਬੱਚਾ ਕਵੇ ਕਿ ਇਹਨੂੰ ਦੇਖ ਕੇ ਮੈਂ ਵੀ ਇੱਕ ਦਿਨ ਸਕਰੀਨਸ਼ਾਟ ਭੇਜੂੰਗਾ। ਫਿਰ ਮੈਨੂੰ ਬੱਚਿਆਂ ਦੇ ਮੈਸੇਜ ਵੀ ਆਉਂਦੇ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਉਹ ਬੂਸਟ ਅਪ ਹੋ ਜਾਂਦੇ ਆ। ਤਾਂ ਇਹ ਕੋਈ ਬੱਚਾ ਹੈਗਾ ਰਾਜੇ, ਇਹਨਾਂ ਨੇ ਦੇਖੋ ਮੈਨੂੰ ਮੈਸੇਜ ਕੀਤਾ ਸੀਗਾ, ਕਹਿੰਦੇ ਜੀ ਤੁਸੀਂ ਨੋਟਸ ਤਿਆਰ ਕੀਤੇ ਸੀ ਰਾਜੇ, ਤੁਹਾਨੂੰ ਪਤਾ ਹੀ ਆ ਲਾਸਟ ਟਾਈਮ ਆਪਾਂ ਕਲਰਕ ਕਲਰਕ I T ਤੇ ਪਟਵਾਰੀ ਟਾਈਮ ਕੰਪਿਊਟਰ ਦੇ ਨੋਟਸ ਤਿਆਰ ਕੀਤੇ ਸੀਗੇ, ਤਾਂ ਉਹਦੇ ਵਿੱਚ ਇਹਨਾਂ ਨੇ ਰਿਵੀਜ਼ਨ ਕੀਤੀ ਸੀ। ਕਹਿੰਦੇ ਇੱਕ ਵਾਰੀ ਰਿਵੀਜ਼ਨ ਕੀਤੀ ਹੈ ਮੈਂ ਸਿਰਫ, ਆ ਲਿਖ ਲਿਖਿਆ ਹੋਇਆ ਤੁਹਾਡੇ ਸਾਹਮਣੇ ਸਰ, ਇੱਕ ਵਾਰੀ ਰਿਵੀਜ਼ਨ ਕੀਤੀ ਹੈ ਤੇ ਇਹਨਾਂ ਦਾ ਬਾਈਵਾਂ ਰੈਂਕ ਹੈ ਆਪਣੀ ਕੈਟਾਗਰੀ ਦੇ ਵਿੱਚ, ਠੀਕ ਹੈ ਜੀ। ਵੂਮਨ ਕੈਟਾਗਰੀ ਦੇ ਵਿੱਚ ਇਹਨਾਂ ਦਾ ਜਨਰਲ ਵੂਮਨ ਦੇ ਵਿੱਚ ਟਵੰਟੀ ਸੈਕਿੰਡ ਨੰਬਰ ਰੈਂਕ ਹੈ। ਤਾਂ ਚਲੋ ਸ਼ੁਕਰੀਆ ਬੇਟੇ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਯਾਦ ਰੱਖਿਆ ਲੱਗਣ ਤੋਂ ਬਾਅਦ ਵੀ, ਔਰ ਦੂਜਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤਾਂ ਇਸੇ ਤਰ੍ਹਾਂ ਦੇਖੋ ਕੁਝ ਬੱਚਿਆਂ ਦੇ ਰਾਜੇ ਆਏ ਸੀਗੇ ਮੈਸੇਜ ਕਿ ਸਰ ਜੀ ਵੀ ਸਾਡਾ ਨੰਬਰ ਆ ਗਿਆ, ਬਟ ਸਾਨੂੰ Department ਬਾਰੇ ਇੰਨੀ ਨੌਲੇਜ ਨਹੀਂ ਹੈਗੀ ਗੀ, ਤਾਂ Department ਬਾਰੇ ਵੀ ਜ਼ਰੂਰ ਦੱਸੋ। ਤਾਂ ਕਾਫੀ ਇਦਾਂ ਦੇ ਮੈਸੇਜ ਮੈਨੂੰ ਪਏ ਆ ਮੇਰੇ ਕੋਲੇ। ਹੁਣ ਜਿਸ ਤਰ੍ਹਾਂ ਇਹ ਇੱਕ ਬੱਚੇ ਹੈਗੇ ਨੇ, ਇਹਨਾਂ ਨੇ ਕਲਰਕ ਅਕਾਊਂਟ ਵੀ ਕਲੀਅਰ ਹੈ, ਕਲਰਕ ਵੀ ਕਲੀਅਰ ਹੈ, ਕਹਿੰਦੇ ਕੰਪਿਊਟਰ ਸਾਰਾ ਤੁਹਾਡੇ ਤੋਂ ਕੀਤਾ। ਤਾਂ ਤੁਹਾਨੂੰ ਪਤਾ ਹੀ ਹੈ ਰਾਜੇ, ਕੰਪਿਊਟਰ ਕਰਕੇ ਲੋਕ ਮੈਨੂੰ ਜਾਣਦੇ ਚੰਗੀ ਤਰ੍ਹਾਂ। ਬਾਕੀ ਆਪਾਂ ਇਸ ਤੋਂ ਇਲਾਵਾ ਪੰਜਾਬ ਜੀ ਕੇ ਪੰਜਾਬੀ ਗ੍ਰਾਮਰ ਵੀ ਕਰਵਾ ਰਹੇ ਹਾਂ ਬਹੁਤ ਵਧੀਆ ਢੰਗ ਦੇ ਨਾਲ, ਉਹਦੇ ਨੋਟਸ ਵੀ ਤਿਆਰ ਕਰ ਰਹੇ ਹਾਂ ਵੀ ਜਿਵੇਂ ਤੁਹਾਨੂੰ ਕੰਪਿਊਟਰ ਕਰਕੇ ਆਉਣੇ ਉਵੇਂ ਪੰਜਾਬੀ ਗ੍ਰਾਮਰ ਤੇ ਪੰਜਾਬ ਜੀਕੇ ਵੀ ਕਰਕੇ ਆਓ। ਤਾਂ ਇਹਨਾਂ ਨੇ ਵੀ ਕਿਹਾ ਕਿ ਕਹਿੰਦੇ ਸਰ ਜੀ Department ਬਾਰੇ ਜਾਣਕਾਰੀ ਦੇ ਦਿਓ ਤਾਂ ਜੋ ਅਸੀਂ ਲੋਕਲ ਕੋਈ ਮਤਲਬ ਕਿ ਆ ਸਕੀਏ, ਜਿਵੇਂ ਇਹ ਪਟਿਆਲੇ ਦੇ ਨੇ, ਕਹਿੰਦੇ ਪਟਿਆਲੇ ਆ ਸਕੀਏ, ਜਿਵੇਂ ਕੋਈ ਲੁਧਿਆਣੇ ਦਾ ਹੋਊਗਾ ਸੋਚਦਾ ਹੋਊਗਾ ਲੁਧਿਆਣੇ ਆ ਜਾਏ। ਤਾਂ ਹਰੇਕ ਬੱਚੇ ਨੂੰ ਖਿੱਚ ਹੁੰਦੀ ਹੈ ਕਿ ਮੈਨੂੰ ਲੋਕਲ ਮਿਲ ਜਾਵੇ। ਤਾਂ ਚਿੰਤਾ ਨਾ ਕਰੋ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਕਿਹੜਾ Department ਕਿਵੇਂ ਸਿਲੈਕਟ ਕਰਨਾ। ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਹੈ ਰਾਜੇ, Department ਤਾਂ ਬਾਅਦ ਦੀਆਂ ਗੱਲਾਂ ਨੇ, ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਹੈਗੀ ਆ ਉਹ ਆਪਣੇ ਸਰਟੀਫਿਕੇਟ ਹੁੰਦੇ ਆ ਵੀ ਆਪਾਂ ਕਿਹੜਾ ਕਿਹੜੀ ਚੀਜ਼ ਲੈ ਕੇ ਜਾਣੀ ਆ। ਜੇ ਇੱਕ ਵੀ ਚੀਜ਼ ਆਪਣੀ ਰਹਿ ਜਾਂਦੀ ਹੈ ਤਾਂ ਆਪਣੇ ਵਾਸਤੇ ਉੱਥੇ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ। ਹੁਣ ਆਹ ਦੇਖੋ ਤੁਹਾਡੇ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਹੈ, ਕਹਿੰਦੇ ਕਿ ਉਮੀਦਵਾਰ ਕਾਉਂਸਲਿੰਗ ਦੇ ਸਮੇਂ ਲੋੜੀਂਦੇ ਵਿੱਦਿਅਕ ਯੋਗਤਾ, ਤਕਨੀਕੀ ਯੋਗਤਾ ਤੇ ਰਾਖਵਾਂਕਰਨ ਦੇ ਨਾਲ ਸੰਬੰਧਿਤ ਆਪਣੇ ਅਸਲ ਸਰਟੀਫਿਕੇਟ ਤੇ ਉਹਨਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਪੇਸ਼ ਕਰਨਗੇ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਰਾਜੇ, ਵਿੱਦਿਅਕ ਯੋਗਤਾ ਦੇ ਵਿੱਚ ਕੋਈ ਵੀ ਵਿੱਦਿਅਕ ਯੋਗਤਾ ਆ ਸਕਦੀ, ਦਸਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਤੇ ਇਸ ਤੋਂ ਹਾਇਰ ਵੀ ਆ ਸਕਦੀ ਹੈ। ਟੈਕਨੀਕਲ ਐਜੂਕੇਸ਼ਨ ਦੇ ਵਿੱਚ ਤੁਹਾਡਾ ਕੰਪਿਊਟਰ ਦਾ ਸਰਟੀਫਿਕੇਟ ਹੋ ਗਿਆ, ਉਹ ਆ ਸਕਦਾ ਹੈ। ਰਾਖਵਾਂਕਰਨ ਦੇ ਵਿੱਚ ਐਸ ਸੀ, ਠੀਕ ਹੈ ਜੀ, ਐਸ ਟੀ, ਬੀ ਸੀ, ਠੀਕ ਹੈ, ਸਪੋਰਟਸਮੈਨ, ਈ ਡਬਲਯੂ ਐਸ, ਜਿਹੜੀ ਤੁਸੀਂ ਕੈਟਾਗਰੀ ਭਰੀ ਆ ਉਹਦਾ ਸਰਟੀਫਿਕੇਟ ਆ ਜਾਊਗਾ। ਤੇ ਇਹ ਅਸਲੀ ਸਰਟੀਫਿਕੇਟ ਹੋਣੇ ਜ਼ਰੂਰੀ ਹੈ। ਤੇ ਨਾਲ ਉਹਨਾਂ ਦੀਆਂ ਕੀ ਆ ਅਟੈਸਟਡ ਕਾਪੀਆਂ। ਅਟੈਸਟਡ ਕਿਹੜੀਆਂ ਚਾਹੀਦੀਆਂ ਰਾਜੇ? ਸੈਲਫ ਅਟੈਸਟਡ ਹੁੰਦੀਆਂ। ਸੈਲਫ ਅਟੈਸਟਡ ਦਾ ਮਤਲਬ ਹੁੰਦਾ ਤੁਸੀਂ ਆਪਣੇ ਸਿਗਨੇਚਰ ਕਰਨੇ ਉਹਦੇ ਉੱਪਰ।
ਇਸ ਤੋਂ ਇਲਾਵਾ ਜਿਹੜੇ ਸਰਟੀਫਿਕੇਟ ਹੈਗੇ ਰਾਜੇ, ਜਦੋਂ ਤੁਸੀਂ ਫਾਰਮ ਅਪਲਾਈ ਕੀਤਾ ਹੋਊਗਾ ਉਸ ਤੋਂ ਪਹਿਲਾਂ ਦੇ ਹੋਣ, ਠੀਕ ਹੈ। ਇਹ ਨਹੀਂ ਹੈਗਾ ਕਿ ਤੁਸੀਂ ਅੱਜ ਬਣਾ ਲਓ ਨਵਾਂ ਸਰਟੀਫਿਕੇਟ, ਉਹ ਨਹੀਂ ਚੱਲੂਗਾ, ਮੈਂ ਪਹਿਲਾਂ ਹੀ ਕਹਿ ਰਿਹਾ। ਇਹ ਮਤਲਬ ਕਿ ਪਹਿਲਾਂ ਦੇ ਹੋਣੇ ਜ਼ਰੂਰੀ ਹੈ, ਇਹ ਲਿਖਿਆ ਹੁੰਦਾ। ਬਾਕੀ ਕੋਈ ਗੱਲ ਨਹੀਂ, ਤਾਂ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿੰਨੇ ਸਾਲ ਪੁਰਾਣਾ ਸਰਟੀਫਿਕੇਟ ਚੱਲ ਜੂਗਾ। ਕਈ ਬੱਚਿਆਂ ਦਾ ਇਹ ਬਹੁਤ ਮੈਸੇਜ ਆਏ ਕੱਲ੍ਹ ਮੈਨੂੰ ਵੀ ਕਿੰਨੇ ਸਾਲ ਪੁਰਾਣਾ ਚੱਲੂਗਾ, ਕਿੰਨੇ ਸਾਲ ਪੁਰਾਣਾ ਨਹੀਂ ਚੱਲੂਗਾ, ਉਹ ਵੀ ਦੱਸ ਦਿੰਦਾ ਮੈਂ। ਤਾਂ ਪਹਿਲਾਂ ਮੈਂ ਲਿਸਟ ਸ਼ੇਅਰ ਕਰਦਾ ਰਾਜੇ, ਆਪਾਂ ਲੈ ਕੇ ਕੀ ਕੀ ਜਾਣਾ। ਹੁਣ ਜੋ ਬੱਚਿਆਂ ਦਾ ਐਕਸਪੀਰੀਅੰਸ ਹੈ, ਜੋ ਮੇਰਾ ਐਕਸਪੀਰੀਅੰਸ ਹੈ, ਉੱਥੇ ਸਰਟੀਫਿਕੇਟ ਜਿਹੜੇ ਚੈੱਕ ਹੁੰਦੇ ਆ ਉਹ ਮੇਨ ਮੇਨ ਚੈੱਕ ਹੁੰਦੇ ਆ, ਕਿਉਂਕਿ ਬੱਚੇ ਬਹੁਤ ਹੁੰਦੇ ਆ। ਬਟ ਫਿਰ ਵੀ ਤੁਸੀਂ ਸਾਰਾ ਕੁਝ ਲੈ ਕੇ ਜਾਣਾ, ਤੁਸੀਂ ਆਪਣੇ ਐਂਡ ਤੋਂ ਪੂਰੀ ਤਿਆਰੀ ਕਰਕੇ ਜਾਣੀ ਆ। ਉਹ ਅੱਗੇ ਚੈੱਕ ਕਰਦੇ ਆ ਚਾਹੇ ਨਹੀਂ ਕਰਦੇ, ਉਹਨਾਂ ਦੀ ਮਰਜ਼ੀ ਹੈ। ਸਭ ਤੋਂ ਪਹਿਲਾਂ ਦਸਵੀਂ ਦੀ ਮਾਰਕ ਸ਼ੀਟ ਹੋਣੀ ਜ਼ਰੂਰੀ ਹੈ ਰਾਜੇ। ਮਾਰਕ ਸ਼ੀਟ ਉਹ ਹੁੰਦੀ ਜਿਹਦੇ ਵਿੱਚ ਨੰਬਰ ਸ਼ੋ ਹੁੰਦੇ ਆਪਣੇ, ਕਿਉਂਕਿ ਦਸਵੀਂ ਦੀ ਮਾਰਕ ਸ਼ੀਟ ਕੀ ਹੈ ਜੀ, ਇਹ ਤਾਂ ਜ਼ਰੂਰੀ ਹੈ ਕਿਉਂਕਿ ਇਹ ਡੇਟ ਆਫ ਬਰਥ ਨੂੰ ਵੈਰੀਫਾਈ ਕਰਨ ਵਾਸਤੇ ਵੀ ਵਰਤੀ ਜਾਂਦੀ ਹੈ। ਇਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੀ। ਇਸ ਤੋਂ ਇਲਾਵਾ ਟਵੈਲਥ ਦੀ ਮਾਰਕ ਸ਼ੀਟ ਰਾਜੇ, ਤਾਂ ਇਹਦੀ ਵੀ ਇਹ ਵੀ ਤੁਸੀਂ ਲੈ ਕੇ ਜਾਣੀ ਆ। ਹੁਣ ਇਹ ਚੈੱਕ ਬਹੁਤ ਘੱਟ ਹੁੰਦੀ ਹੈ, ਬਟ ਤੁਸੀਂ ਲੈ ਕੇ ਜਾਣੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹਦੇ ਬੇਸ ਦੇ ਉੱਪਰ ਆਪਾਂ ਆਪਦਾ ਪੇਪਰ ਭਰਿਆ, ਉਹਨੂੰ ਕਹਿ ਦਿੰਦੇ ਆ ਜੀ ਬੈਚਲਰ ਡਿਗਰੀ। ਹੁਣ ਬੈਚਲਰ ਡਿਗਰੀ ਕਿਸੇ ਨੇ ਬੀਏ ਦੇ ਬੇਸ ਤੇ ਭਰਿਆ ਹੋਊਗਾ ਰਾਜੇ, ਕਿਸੇ ਨੇ ਬੀਐਸਸੀ IT ਜਾਂ ਬੀਐਸਸੀ ਨਾਨ ਮੈਡੀਕਲ ਮੈਡੀਕਲ, ਜਾਂ ਕਿਸੇ ਨੇ ਬੀਟੈਕ ਦੇ ਬੇਸ ਤੇ, ਠੀਕ ਹੈ, ਜਾਂ ਕਿਸੇ ਨੇ ਬੀਕਾਮ ਦੇ ਬੇਸ ਤੇ। ਕਹਿਣ ਦਾ ਮਤਲਬ ਕਿਸੇ ਵੀ ਡਿਗਰੀ ਦੇ ਬੇਸ ਤੇ ਤੁਸੀਂ ਇਹ ਭਰੀ ਹੋਊਗੀ ਪੋਸਟ। ਇੱਕ ਤਾਂ ਜੀ ਉਹਦੇ ਜਿੰਨੇ ਵੀ ਸਮੈਸਟਰ ਆ ਤੁਹਾਡੇ, ਜੇ ਤਾਂ ਸਾਲ ਵਾਈਜ਼ ਕੀਤੀ ਹੈ ਤਾਂ ਉਹਦੇ ਤਿੰਨ ਸਾਲਾਂ ਦੇ ਕੀ ਹੋ ਜਾਣਗੇ ਤੁਹਾਡੀਆਂ ਮਾਰਕ ਸ਼ੀਟ। ਜੇ ਤੁਸੀਂ ਸਮੈਸਟਰ ਵਾਈਜ਼ ਕੀਤੀ ਹੈ ਤਾਂ ਕਿੰਨੇ ਸਮੈਸਟਰ ਬਣ ਗਏ ਆਪਣੇ? ਛੇ ਸਮੈਸਟਰ ਬਣ ਗਏ। ਤਾਂ ਛੇ ਸਮੈਸਟਰਾਂ ਦੀਆਂ ਮਾਰਕ ਸ਼ੀਟ, ਮੈਂ ਮਾਰਕ ਸ਼ੀਟ ਦੀ ਗੱਲ ਕਰਦਾ ਜਿਹਤੇ ਨੰਬਰ ਹੁੰਦੇ ਆ, ਸਬਜੈਕਟ ਹੁੰਦੇ ਆ, ਉਹਦੀਆਂ ਸਾਰੀਆਂ ਮਾਰਕ ਸ਼ੀਟ ਪਲੱਸ ਇੱਕ ਆਪਾਂ ਨੂੰ ਡਿਗਰੀ ਮਿਲਦੀ ਹੈ। ਡਿਗਰੀ ਜਿਵੇਂ ਆਪਾਂ ਮੰਨ ਲਓ ਕੰਪਲੀਟ ਕਰ ਲਈ, ਉਸ ਤੋਂ ਬਾਅਦ ਆਪਾਂ ਨੂੰ ਇੱਕ ਡਿਗਰੀ ਸਰਟੀਫਿਕੇਟ ਦਿੱਤਾ ਜਾਂਦਾ, ਡਿਗਰੀ ਸਰਟੀਫਿਕੇਟ ਵੀ ਨਾਲ ਲੈ ਕੇ ਜਾਣਾ ਹੈ। ਤਾਂ ਕਹਿਣ ਦਾ ਮਤਲਬ ਇਹ ਸਭ ਤੋਂ ਖਾਸ ਹੈ ਤੁਹਾਡੇ ਵਾਸਤੇ, ਕਿਉਂਕਿ ਇਹਦੇ ਬੇਸ ਦੇ ਉੱਪਰ ਤੁਸੀਂ ਭਰਿਆ ਪੇਪਰ ਭਰਿਆ, ਇਹ ਤੁਹਾਡੀ ਕੀ ਸੀਗੀ? ਬੇਸਿਕ ਕੁਆਲੀਫਿਕੇਸ਼ਨ ਸੀਗੀ। ਤਾਂ ਇਹਦਾ ਹੋਣਾ ਬਹੁਤ ਜ਼ਰੂਰੀ ਆ, ਅਸਲ ਸਰਟੀਫਿਕੇਟ ਤੁਹਾਡੇ ਕੋਲ ਹੋਣੇ ਚਾਹੀਦੇ ਆ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਿੰਨੇ ਸਮੈਸਟਰ ਹੈਗੇ ਆ ਜਾਂ ਜਿੰਨੇ ਸਾਲ ਹੈਗੇ ਉਹਦੀ mark sheets plus degree certificate. ਬਾਕੀ ਇਹਦੇ ਵਿੱਚ ਜਿਹੜਾ ਚੀਜ਼ ਦੇਖਦੇ ਆ ਰਾਜੇ, ਜ਼ਿਆਦਾਤਰ ਉਹ ਫਾਈਨਲ ਦੀ ਮਾਰਕ ਸ਼ੀਟ ਦੇਖਦੇ ਆ, ਚਾਹੇ ਫਸਟ ਈਅਰ ਸੈਕੰਡ ਈਅਰ ਦੀ ਨਹੀਂ ਦੇਖਦੇ ਜਾਂ ਫਸਟ ਸਮੈਸਟਰ ਸੈਕੰਡ ਸਮੈਸਟਰ ਦੀ ਨਹੀਂ ਦੇਖਦੇ, ਫਾਈਨਲ ਸਮੈਸਟਰ ਦੀ ਦੇਖਦੇ ਆ। ਪਰ ਤੁਸੀਂ ਆਪਣੀ ਤਿਆਰੀ ਪੂਰੀ ਕਰਕੇ ਜਾਣੀ, ਮੈਂ ਵਾਰ-ਵਾਰ ਕਹਿ ਰਿਹਾ, ਤੁਸੀਂ ਸਾਰੇ ਸਮੈਸਟਰਾਂ ਦੀਆਂ ਲੈ ਕੇ ਜਾਣੀ ਹੈ। ਤਾਂ ਫਾਈਨਲ, ਠੀਕ ਹੈ, ਈਅਰ ਦੀ ਮਾਰਕ ਸ਼ੀਟ, ਫਾਈਨਲ ਸਮੈਸਟਰ ਦੀ ਮਾਰਕ ਸ਼ੀਟ ਪਲੱਸ ਡਿਗਰੀ। ਹੁਣ ਗੱਲ ਕਰਦੇ ਹਾਂ ਜੀ ਡੋਮੀਸਾਈਲ। ਹੁਣ ਡੋਮੀਸਾਈਲ ਦੀ ਜ਼ਰੂਰਤ ਕਿਹਨੂੰ ਕਿਹਨੂੰ ਪੈਂਦੀ ਹੈ? ਵੈਸੇ ਤਾਂ ਇਹ ਜ਼ਰੂਰਤ ਹੈਗੀ ਹੈ ਜਿਨ੍ਹਾਂ ਨੇ ਰਾਖਵਾਂਕਰਨ ਲਿਆ, ਜਿਵੇਂ ਐਸਸੀ ਵਾਲਿਆਂ ਨੇ, ਐਸਟੀ ਵਾਲਿਆਂ ਨੇ, ਈਡਬਲਯੂਐਸ ਵਾਲਿਆਂ ਨੇ, ਠੀਕ ਹੈ ਜੀ, ਜਿਵੇਂ ਕੋਈ ਫਿਜ਼ੀਕਲੀ ਹੈਂਡੀਕੈਪਡ ਬੰਦਾ ਜਾਂ ਸਪੋਰਟਸ ਕੈਟਾਗਰੀ ਨਾਲ ਰਿਲੇਟਡ ਬੰਦਾ ਹੈ। ਬਟ ਮੈਂ ਕਹੂੰਗਾ ਵੀ ਤੁਸੀਂ ਜਨਰਲ ਵਾਲਿਆਂ ਨੇ ਵੀ ਲੈ ਕੇ ਜਾਣਾ, ਕਿਉਂਕਿ ਤੁਹਾਨੂੰ ਉੱਥੇ ਇਹ ਮੰਗ ਸਕਦੇ ਆ ਤੇ ਕਈ ਬੱਚਿਆਂ ਤੋਂ ਮੰਗਿਆ ਵੀ ਉਹਨਾਂ ਨੇ। ਤਾਂ ਡੋਮਿਸਾਈਲ ਦਾ ਮਤਲਬ ਹੁੰਦਾ ਹੈ ਪੰਜਾਬ ਦਾ ਵਸਨੀਕ ਵਾਲਾ ਜਿਹੜਾ ਸਰਟੀਫਿਕੇਟ ਹੁੰਦਾ ਰਾਜੇ।
ਤਾਂ ਇਹ ਤੁਹਾਡਾ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਹੁਣ ਜਿਵੇਂ ਤੁਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਭਰਿਆ, ਤਾਂ ਦੋ ਹਜ਼ਾਰ ਇੱਕੀ ਤੋਂ ਪਿੱਛੇ ਚਲੇ ਜਾਓ, ਦੋ ਹਜ਼ਾਰ ਵੀਹ, ਉੱਨੀ, ਅਠਾਰਾਂ, ਸਤਾਰਾਂ ਤੇ ਸੋਲਾਂ, ਤਾਂ ਇਸ ਤਰ੍ਹਾਂ ਤੁਸੀਂ ਪਿੱਛੇ ਚਲੇ ਜਾਇਓ। ਪੰਜ ਸਾਲ ਪੁਰਾਣਾ ਨਹੀਂ ਹੋਣਾ ਚਾਹੀਦਾ ਰਾਜੇ। ਜੇ ਪੰਜ ਸਾਲ ਤੋਂ ਪੁਰਾਣਾ ਹੈਗਾ ਤਾਂ ਤੁਸੀਂ ਤੁਹਾਨੂੰ ਉੱਥੇ ਪ੍ਰੋਬਲਮ ਹੋ ਸਕਦੀ ਹੈ। ਤਾਂ ਡੋਮਿਸਾਈਲ ਦੀ ਮੈਂ ਗੱਲ ਕਰ ਰਿਹਾ, ਡੋਮਿਸਾਈਲ ਤੁਸੀਂ ਸਾਰਿਆਂ ਨੇ ਲੈ ਕੇ ਜਾਣਾ, ਚਾਹੇ ਤੁਸੀਂ ਜਨਰਲ ਹੈ, ਚਾਹੇ ਤੁਸੀਂ ਐਸਸੀ ਹੋ, ਚਾਹੇ ਤੁਸੀਂ ਐਸਟੀ ਹੋ, ਚਾਹੇ ਤੁਸੀਂ ਈਡਬਲਯੂਐਸ ਦੇ ਵਿੱਚ ਅਪਲਾਈ ਕੀਤਾ, ਮਤਲਬ ਕਿਸੇ ਵੀ ਕੈਟਾਗਰੀ ਦੇ ਵਿੱਚ ਅਪਲਾਈ ਕੀਤਾ, ਚਾਹੇ ਤੁਸੀਂ ਐਕਸ ਸਰਵਿਸਮੈਨ ਦੇ ਵਿੱਚ ਕੀਤਾ, ਤਾਂ ਇਹ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਦੇਖੋ, ਮੈਂ ਨਹੀਂ ਕਹਿ ਰਿਹਾ ਇਹ ਚੀਜ਼, ਇਹ ਚੀਜ਼ ਤੁਹਾਡਾ ਨੋਟੀਫਿਕੇਸ਼ਨ ਕਹਿ ਰਿਹਾ। ਦੇਖੋ, ਤਾਂ ਕਹਿੰਦਾ ਜੀ, ਰਾਖਵਾਂਕਰਨ ਦਾ ਲਾਭ ਲੈਣ ਲਈ ਉਮੀਦਵਾਰ ਪੰਜਾਬ ਦਾ ਵਸਨੀਕ ਹੋਣ ਦਾ ਜਾਰੀ ਹੋਇਆ ਡੋਮਿਸਾਈਲ ਸਰਟੀਫਿਕੇਟ ਅਪਲੋਡ ਤਾਂ ਚਲੋ ਆਪਾਂ ਕੀਤਾ ਸੀ ਉਸ ਟਾਈਮ ਤੇ, ਪੇਸ਼ ਕਰੇਗਾ। ਤੇ ਇਹ ਸਰਟੀਫਿਕੇਟ ਕਹਿੰਦਾ ਜੀ ਪੇਸ਼ ਕਰਨ ਸਮੇਂ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਤਾਂ ਧਿਆਨ ਰੱਖਿਓ, ਡੋਮਿਸਾਈਲ ਦਾ ਬਹੁਤ ਚੱਕਰ ਪੈਂਦਾ। ਅੱਗੇ ਗੱਲ ਕਰਦੇ ਹਾਂ ਇਸ ਤੋਂ ਇਲਾਵਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਰਾਖਵਾਂਕਰਨ ਲਿਆ, ਚਾਹੇ ਉਹ ਅਨੁਸੂਚਿਤ ਜਾਤੀ ਵਾਲੇ ਹੈ, ਪਛੜੀ ਜਾਤੀ ਵਾਲੇ ਹੈ, ਸਾਬਕਾ ਫੌਜੀ ਹੈ, ਠੀਕ ਹੈ ਜੀ, ਈਡਬਲਯੂਐਸ ਹੈ, ਕਹਿਣ ਦਾ ਮਤਲਬ ਕੋਈ ਵੀ ਹੈ। ਹੁਣ ਇਹਨਾਂ ਦੇ ਸਰਟੀਫਿਕੇਟ ਕਈ ਬੱਚੇ ਪੁੱਛਦੇ, ਸਰ ਕਿੰਨੇ ਸਾਲ ਪੁਰਾਣੇ ਹੋਣ? ਵੈਸੇ ਇਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ, ਮੇਰੇ ਅਕੋਰਡਿੰਗ ਇਹਦਾ ਕੋਈ ਚੱਕਰ ਨਹੀਂ ਹੁੰਦਾ, ਬਟ ਫਿਰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੰਜ ਸਾਲ ਤੋਂ ਪੁਰਾਣਾ ਨਾ ਹੋਵੇ, ਪੰਜ ਸਾਲ ਤੋਂ ਪੁਰਾਣਾ ਕੋਈ ਵੀ ਤੁਹਾਡੇ ਕੋਲ ਜਾਤੀ ਦਾ ਸਰਟੀਫਿਕੇਟ ਨਾ ਹੋਵੇ, ਈਡਬਲਯੂਐਸ ਨੂੰ ਛੱਡ ਕੇ। ਈਡਬਲਯੂਐਸ ਦਾ ਦੱਸਦਾ ਮੈਂ ਬਾਅਦ ਦੇ ਵਿੱਚ। ਤਾਂ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਪੰਜ ਸਾਲ ਤੋਂ ਪੁਰਾਣਾ ਹੈਗਾ ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਨਾਲ ਲੈ ਜਾਓ, ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈਗਾ। ਬਟ ਜੇ ਤੁਹਾਡੇ ਕੋਲ ਨਵਾਂ ਹੈਗਾ, ਤੁਸੀਂ ਨਵਾਂ ਲੈ ਕੇ ਜਾਣਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਆਪਾਂ ਈਡਬਲਯੂਐਸ ਦੀ। ਬਾਕੀ ਇਹਦੇ ਵਿੱਚ ਜਿਹੜੇ ਸਪੋਰਟਸਮੈਨ ਹੈ ਰਾਜੇ, ਉਹਨਾਂ ਨੇ ਆਪਣੇ ਸਪੋਰਟਸ ਸਰਟੀਫਿਕੇਟ ਲੈ ਕੇ ਜਾਣੇ, ਜਿਵੇਂ ਕੋਈ ਏ ਕੈਟਾਗਰੀ ਦਾ ਸਪੋਰਟਸਮੈਨ ਹੁੰਦਾ, ਕੋਈ ਬੀ ਕੈਟਾਗਰੀ ਦਾ, ਕੋਈ ਸੀ ਕੈਟਾਗਰੀ ਦਾ। ਜਿਹੜੀ ਕੈਟਾਗਰੀ 'ਚ ਉਹਨੇ ਭਰਿਆ ਰਾਜੇ, ਉਹਦਾ ਸਰਟੀਫਿਕੇਟ ਤੁਸੀਂ ਲੈ ਕੇ ਜਾਣਾ ਸਪੋਰਟਸ ਵਾਲਿਆਂ ਨੇ। ਹੁਣ ਈਡਬਲਯੂਐਸ ਦਾ ਕੀ ਚੱਕਰ ਹੈ ਰਾਜੇ? ਈਡਬਲਯੂਐਸ ਜਿਹੜਾ ਹੈਗਾ ਹਰ ਸਾਲ ਫਾਈਨੈਂਸ਼ੀਅਲ ਈਅਰ ਦੇ ਵਿੱਚ ਬਣਦਾ ਹੈ। ਬਟ ਹੁਣ ਦੇਖੋ, ਬੱਚੇ ਕਹਿੰਦੇ ਸਰ ਜੀ ਅਸੀਂ ਨਵਾਂ ਬਣਵਾਈਏ ਕਿ ਨਾ ਬਣਵਾਈਏ? ਦੇਖੋ, ਜਿਹੜੀ ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਉਹ ਉਸ ਸਾਲ ਦਾ ਜਨਵਰੀ ਤੋਂ ਕਾਊਂਟ ਹੁੰਦਾ ਜਿਹੜੇ ਸਾਲ ਦੇ ਵਿੱਚ ਐਡਵਰਟਾਈਜ਼ਮੈਂਟ ਆਈ ਹੁੰਦੀ ਹੈ। ਇਹ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀਗੀ, ਤਾਂ ਆਪਣਾ ਜਿਹੜਾ ਸਰਟੀਫਿਕੇਟ ਹੋਣਾ ਚਾਹੀਦਾ ਜੋ ਇੱਕ ਇੱਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਇਕੱਤੀ ਦਸੰਬਰ ਜਿਹੜਾ ਹੈਗਾ ਆਪਣਾ, ਉਹਦੇ ਵਿਚਕਾਰ ਹੋਣਾ ਚਾਹੀਦਾ। ਤਾਂ ਕਹਿਣ ਦਾ ਮਤਲਬ ਜਦੋਂ ਤੁਸੀਂ ਭਰਿਆ ਸੀ ਫਾਰਮ, ਜਿਹੜਾ ਉਦੋਂ ਬਣਾਇਆ ਸੀ ਫਾਈਨੈਂਸ਼ੀਅਲ ਈਅਰ ਦੇ ਵਿੱਚ, ਤਾਂ ਉਹ ਚੱਲ ਜੂਗਾ, ਉਹੀ ਹੀ ਚੱਲੂਗਾ। ਬਟ ਫਿਰ ਵੀ ਬੱਚਿਆਂ ਦੇ ਮਨ ਦੇ ਵਿੱਚ ਧੜਕੂ ਹੁੰਦਾ, ਡਰ ਹੁੰਦਾ, ਕਈ ਵਾਰ ਮੇਰੇ ਤੇ ਵਿਸ਼ਵਾਸ ਵੀ ਨਹੀਂ ਕਰਦੇਗੇ, ਤਾਂ ਉਹ ਨਵਾਂ ਵੀ ਬਣਵਾ ਸਕਦੇ ਆ ਰਾਜੇ। ਤੁਹਾਡਾ ਹੁਣ ਨਵਾਂ ਵੀ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਅਪ੍ਰੈਲ ਫਸਟ ਅਪ੍ਰੈਲ ਇੱਕ ਦੋ ਹਜ਼ਾਰ ਬਾਈ ਤੋਂ ਕੀ ਹੋ ਗਿਆ, ਤੁਹਾਡਾ ਨਵਾਂ ਸ਼ੁਰੂ ਹੋ ਗਿਆ ਫਾਈਨੈਂਸ਼ੀਅਲ ਈਅਰ। ਤੁਸੀਂ ਨਵਾਂ ਵੀ ਬਣਵਾ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਜਿਹੜਾ ਚੈੱਕ ਹੋਊਗਾ ਰਾਜੇ ਉਹ ਪੁਰਾਣਾ ਹੀ ਹੋਊਗਾ। ਜੇ ਨਵਾਂ ਨਹੀਂ ਬਣਵਾ ਸਕਦੇ ਜਾਂ ਨਹੀਂ ਬਣਵਾਇਆ ਤਾਂ ਤੁਸੀਂ ਛੱਡ ਵੀ ਸਕਦੇ ਹੋ, ਕਿਉਂਕਿ ਚੈੱਕ ਉਹੀ ਹੋਣਾ ਜਿਹਦੇ ਬੇਸ ਦੇ ਉੱਪਰ ਤੁਸੀਂ ਕੀ ਭਰਿਆ ਹੋਇਆ, ਆਪਣਾ ਫਾਰਮ ਭਰਿਆ, ਕਿਉਂਕਿ ਨਵੇਂ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾਗਾ। ਤਾਂ ਈਡਬਲਯੂਐਸ ਵਾਲਾ ਵੀ ਆਪਣਾ ਕਲੀਅਰ ਹੋ ਗਿਆ, ਆਪਾਂ ਕਿਹੜੇ ਕਿਹੜੇ ਸਰਟੀਫਿਕੇਟ ਲੈ ਕੇ ਜਾਣੇ ਉਹ ਵੀ ਕਲੀਅਰ ਹੋ ਗਿਆ। ਹੁਣ ਸਭ ਤੋਂ ਵੱਡਾ ਡਰ ਹੁੰਦਾ ਐਪਲੀਕੇਸ਼ਨ ਫਾਰਮ। ਐਪਲੀਕੇਸ਼ਨ ਜਿਹੜਾ ਫਾਰਮ ਆਪਾਂ ਭਰਦੇ ਹਾਂ, ਆਪਾਂ ਡਾਊਨਲੋਡ ਕਰਦੇ ਹਾਂ। ਕਈ ਕੀ ਕਰਦੇ ਬੱਚੇ ਸਾਈਬਰ ਕੈਫੇ ਤੋਂ ਭਰਾਉਂਦੇ ਆ, ਕਈ ਡਾਊਨਲੋਡ ਕਰਦੇ ਆ, ਕਈ ਨਹੀਂ ਕਰਦੇ, ਜੇ ਕਈ ਕਰਦੇ ਆ ਤਾਂ ਗੁਮਾ ਲੈਂਦੇ ਆ। ਕਹਿਣ ਦਾ ਮਤਲਬ ਮੈਂ ਅੱਗੇ ਤੋਂ ਤੁਹਾਨੂੰ ਹਦਾਇਤ ਦਿੰਦਾ, ਜਿਹੜੇ ਬੱਚੇ ਫਾਰਮ ਭਰਦੇ ਇੱਕ ਫਾਈਲ ਲਾ ਲਿਆ ਕਰੋ ਰਾਜੇ ਘਰ ਦੇ ਵਿੱਚ, ਉਹ ਕਿਉਂਕਿ ਫਾਈਲ ਦੇ ਵਿੱਚ ਲਾਈ ਜਾਓ ਵੀ ਤੁਸੀਂ ਕਿਹੜੇ ਕਿਹੜੇ ਪੇਪਰ ਭਰੇ ਆ, ਇੱਕ ਤਾਂ ਇਹ ਯਾਦ ਰਹਿ ਜਾਂਦਾ ਹੈ, ਨਾਲ ਹੀ ਉਹਨਾਂ ਦੇ ਫੀਸ ਸਲਿੱਪ ਸੰਭਾਲ ਕੇ ਰੱਖ ਲਿਆ ਕਰੋ, ਉਹਦਾ ਅੱਗੇ ਜਾ ਕੇ ਇਨ ਫਿਊਚਰ ਤੁਹਾਨੂੰ ਕੀ ਹੈ ਕੰਮ ਆਊਗੀ। ਇਸ ਤੋਂ ਇਲਾਵਾ ਹੋਰ ਕੰਮ ਕਿਵੇਂ ਆਊਗੀ ਜੀ? ਮੰਨ ਲਓ ਤੁਸੀਂ ਕੱਲ੍ਹ ਨੂੰ ਨੌਕਰੀ ਲੱਗ ਜਾਣੀ ਹੈ, ਤੁਸੀਂ ਆਪਣੇ ਗਾਂਹ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ, ਦੋਹਤਰਿਆਂ ਨੂੰ ਕੀ ਦੱਸਿਆ ਕਰੋਗੇ ਵੀ ਤੁਹਾਡੇ ਦਾਦੇ ਪੜਦਾਦੇ ਨੇ ਕਿੰਨੀ ਮੁਸ਼ੱਕਤ ਕਰ ਲਈ ਹੈ, ਕਿੰਨੇ ਧੱਕੇ ਖਾਧੇ ਆ, ਤਾਂ ਜਾ ਕੇ ਨੌਕਰੀ ਮਿਲੀ ਹੈ। ਤਾਂ ਉਹਨਾਂ ਵਾਸਤੇ ਵੀ ਇੱਕ ਮੋਟੀਵੇਸ਼ਨ ਬਣ ਜੂਗੀ, ਉਹ ਫਾਈਲ ਸੰਭਾਲ ਕੇ ਰੱਖਿਓ। ਤਾਂ ਮੇਰਾ ਮੰਨਣਾ ਤਾਂ ਇਹੀ ਹੈ। ਤਾਂ ਬਾਕੀ ਕੋਈ ਚੱਕਰ ਨਹੀਂ, ਜੇ ਤੁਹਾਡਾ ਐਪਲੀਕੇਸ਼ਨ ਫਾਰਮ ਨਹੀਂ ਹੈਗਾ ਰਾਜੇ, ਤੁਹਾਨੂੰ ਉਹ ਮਿਲ ਜਾਂਦਾ ਹੁੰਦਾ। ਤੁਹਾਡੇ ਕੋਲੇ ਰਜਿਸਟ੍ਰੇਸ਼ਨ ਨੰਬਰ ਹੋਣਾ ਜ਼ਰੂਰੀ ਹੈ ਰਾਜੇ, ਠੀਕ ਹੈ ਜੀ। ਜਿਹੜਾ ਤੁਹਾਡੇ ਕੋਲੇ ਰਜਿਸਟ੍ਰੇਸ਼ਨ ਨੰਬਰ ਹੋਊਗਾ ਉਹਦੇ ਬੇਸ ਤੇ ਤੁਹਾਨੂੰ ਐਪਲੀਕੇਸ਼ਨ ਨੰਬਰ ਫਾਰਮ ਮਿਲ ਜੂਗਾ, ਜੇ ਤੁਹਾਡੇ ਕੋਲ ਨਹੀਂ ਹੈਗਾ। ਬਾਕੀ ਇਸ ਤੋਂ ਇਲਾਵਾ ਜਦੋਂ ਤੁਹਾਡੀ document verification ਦਾ ਸ਼ਡਿਊਲ ਆਊਗਾ, ਤੁਹਾਨੂੰ ਇੱਕ ਫਾਰਮ ਡਾਊਨਲੋਡ ਕਰਨ ਨੂੰ ਕਿਹਾ ਜਾਊਗਾ ਰਾਜੇ, ਉਹ ਫਾਰਮ ਭਰ ਕੇ ਲੈ ਕੇ ਜਾਣਾ ਹੁੰਦਾ। ਉਹ ਫਾਰਮ ਵੀ ਇਸ ਤਰ੍ਹਾਂ ਦਾ ਹੀ ਹੁੰਦਾ, ਨਾਮ, ਆਪਣੀ ਕੈਟਾਗਰੀ, ਫਾਦਰ ਨੇਮ, ਠੀਕ ਹੈ, ਪੋਸਟ ਕਿਹੜੀ ਭਰੀ ਸੀਗੀ, ਫਲਾਨਾ ਫਲਾਨਾ ਇਨਫੋਰਮੇਸ਼ਨ ਆਊਗੀ। ਜਦੋਂ ਉਹ ਆ ਗਈ ਮੈਂ ਉਹ ਵੀ ਸ਼ੇਅਰ ਕਰ ਦੂੰਗਾ। ਤਾਂ ਕਹਿਣ ਦਾ ਮਤਲਬ ਐਪਲੀਕੇਸ਼ਨ ਫਾਰਮ ਜੇ ਹੈਗਾ ਤਾਂ ਵੈਲ ਐਂਡ ਗੁੱਡ ਹੈ, ਜੇ ਨਹੀਂ ਹੈਗਾ ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਰਜਿਸਟ੍ਰੇਸ਼ਨ ਨੰਬਰ ਹੋਣਾ ਬਹੁਤ ਜ਼ਰੂਰੀ ਹੈ। ਓਕੇ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਅੱਗੇ ਪਾਸਪੋਰਟ ਸਾਈਜ਼ ਫੋਟੋਗ੍ਰਾਫ। ਰਾਜੇ ਇਹ ਤਾਂ ਸਾਰਿਆਂ ਕੋਲ ਹੁੰਦੀਆਂ ਹੀ ਆ, ਆਪਾਂ ਬੇਰੁਜ਼ਗਾਰ ਇੰਨੇ ਫਾਰਮ ਭਰ ਰਹੇ ਹਾਂ। ਬਾਕੀ ਜੇ ਨਹੀਂ ਹੈਗੀਆਂ ਤਾਂ ਆਪਣੀਆਂ ਕਰਵਾ ਕੇ ਰੱਖ ਲਓ, ਚਾਰ ਤੋਂ ਲੈ ਕੇ ਅੱਠ ਫੋਟੋਆਂ ਰੱਖ ਲਓ ਆਪਣੇ ਕੋਲੇ, ਠੀਕ ਹੈ। ਵੈਸੇ ਤੇ ਜ਼ਰੂਰਤ ਨਹੀਂ ਪੈਂਦੀ, ਪਰ ਕਈ ਵਾਰੀ ਮੰਗ ਲੈਂਦੇ ਆ। ਹੁਣ ਗੱਲ ਕਰਦੇ ਹਾਂ ਜੀ ਆਪਣੇ ਕੋਲ ਇੱਕ ਆਇਡੈਂਟੀਟੀ ਪ੍ਰੂਫ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਤੁਹਾਡੇ ਕੋਲੇ ਓਰੀਜਨਲ ਓਰੀਜਨਲ ਦੀ ਗੱਲ ਕਰਦਾ ਰਾਜੇ, ਕਈ ਹੁਣ ਸਲਿੱਪਾਂ ਚੱਕੀ ਫਿਰਦੇ ਆ ਵੀ ਅਸੀਂ ਅਪਲਾਈ ਕੀਤਾ ਹੋਇਆ, ਉਹ ਨਹੀਂ ਚੱਲੂਗਾ। ਓਰੀਜਨਲ ਆਧਾਰ ਕਾਰਡ ਚਾਹੀਦਾ ਹੈ, ਜੇ ਆਧਾਰ ਕਾਰਡ ਨਹੀਂ ਹੈਗਾ ਪੈਨ ਕਾਰਡ ਚਾਹੀਦਾ, ਜੇ ਪੈਨ ਕਾਰਡ ਨਹੀਂ ਹੈਗਾ ਡਰਾਈਵਿੰਗ ਲਾਇਸੈਂਸ ਚਾਹੀਦਾ ਹੈ। ਤਿੰਨਾਂ ਦੇ ਵਿੱਚੋਂ ਇੱਕ ਹੋਣਾ ਜ਼ਰੂਰੀ ਹੈ ਰਾਜੇ, ਇਹ ਤੁਹਾਡਾ ਤੁਹਾਡੇ ਕੋਲੇ ਜਦੋਂ ਤੁਸੀਂ ਡੀਵੀ ਤੇ ਜਾਓਗੇ। ਤਾਂ ਇਹ ਸੀਗਾ ਤੁਹਾਡਾ ਤਾਮ ਝਾਮ ਸਾਰਾ, ਇਹ ਤੁਸੀਂ ਠੀਕ ਹੈ ਜੀ, ਬਿਲਕੁਲ ਅਥੈਂਟੀਕੇਟ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਗਈ ਹੈ। ਇਹਦੇ ਅਕੋਰਡਿੰਗ ਹੁਣੇ ਤੋਂ ਆਪਣੀ ਫਾਈਲ ਤਿਆਰ ਕਰਕੇ ਰੱਖ ਲਓ, ਬਾਕੀ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਊਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਹੁਣ ਗੱਲ ਕਰਦੇ ਹਾਂ ਜੀ ਜਿਹੜੀ ਅਗਲੀ ਸਭ ਤੋਂ ਵੱਡੀ ਗੱਲ, ਜਿਹਦੇ ਬਾਰੇ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਕੁ ਮੈਸੇਜ ਆਏ ਪਏ ਆ ਕਿ ਸਰ ਜੀ ਉਹਨਾਂ ਨੇ ਲਿਖਿਆ ਹੈ ਕਿ ਐਟ ਲੀਸਟ ਇੱਕ ਸੌ ਵੀਹ ਆਵਰਸ ਦਾ ਕੋਰਸ ਹੋਣਾ ਜ਼ਰੂਰੀ ਹੈ। ਇੱਕ ਤਾਂ ਯਾਰ ਆਪਾਂ ਨਾ ਕਾਮਨ ਸੈਂਸ ਨਹੀਂ ਹੈਗੀ ਆਪਣੇ 'ਚ ਨਾ। ਕਾਮਨ ਸੈਂਸ ਦਾ ਮਤਲਬ ਕਿ ਆਪਾਂ ਦਿਮਾਗ ਨਹੀਂ ਲਾਉਂਦੇ, ਆਪਾਂ ਕਈਆਂ ਸਹੀਆਂ ਕਈਆਂ ਗੱਲਾਂ ਤੇ ਜਿਹੜੀਆਂ ਆਹ ਸੋਸ਼ਲ ਮੀਡੀਆ ਤੇ ਗਰੁੱਪ ਬਣੇ ਆ, ਟੈਲੀਗ੍ਰਾਮ ਤੇ, ਫੇਸਬੁੱਕ ਤੇ, ਇੱਕ ਤਾਂ ਜਬਲੀਆਂ ਬਹੁਤ ਮਾਰਦੇ ਆ, ਕੁਛ YouTube ਤੇ ਮੇਰੇ ਵਰਗੇ ਟੀਚਰ ਜਬਲੀਆਂ ਮਾਰੀ ਜਾਂਦੇ ਉੱਥੇ। ਤਾਂ ਰਾਜੇ ਇੱਕ ਸੌ ਵੀਹ ਘੰਟੇ ਉਹਨਾਂ ਨੇ ਮੰਗਿਆ, ਘੱਟੋ ਘੱਟ ਵੀ ਇੱਕ ਸੌ ਵੀਹ ਘੰਟੇ ਦਾ ਕੋਰਸ ਕੀਤਾ ਹੋਵੇ ਘੱਟੋ ਘੱਟ। ਇਹ ਹੈਗਾ ਜੀ ਘੱਟੋ ਘੱਟ, ਐਟ ਲੀਸਟ ਦਾ ਮਤਲਬ ਹੁੰਦਾ ਘੱਟੋ ਘੱਟ। ਜੇ ਤੁਸੀਂ ਇਸ ਤੋਂ ਵੱਧ ਮੰਨ ਲਓ ਛੇ ਮਹੀਨਿਆਂ ਦਾ ਕੀਤਾ, ਕਿਸੇ ਨੇ ਸਾਲ ਦਾ ਕੀਤਾ, ਕਿਸੇ ਨੇ ਦੋ ਸਾਲ ਦਾ ਵੀ ਕੀਤਾ, ਕਿਸੇ ਨੇ ਮੇਰੇ ਵਰਗੇ ਨੇ ਚਾਰ ਮਹੀਨੇ ਦਾ ਵੀ ਕੀਤਾ, ਕਹਿਣ ਦਾ ਮਤਲਬ ਘੱਟੋ ਘੱਟ ਇੱਕ ਸੌ ਵੀਹ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਚਾਹੇ ਛੇ ਦਾ ਮਹੀਨੇ ਦਾ, ਚਾਹੇ ਸਾਲ ਦਾ, ਚਾਹੇ ਦੋ ਸਾਲ ਦਾ ਹੈ, ਚਾਹੇ ਤੁਹਾਡੇ ਸਰਟੀਫਿਕੇਟ ਦੇ ਉੱਪਰ ਇੱਕ ਸੌ ਵੀਹ ਘੰਟੇ ਲਿਖਿਆ ਚਾਹੇ ਨਹੀਂ ਲਿਖਿਆ, ਇਹ ਮੈਟਰ ਨਹੀਂ ਕਰਦਾ ਰਾਜੇ, ਕਿਉਂਕਿ ਮੇਰਾ ਆਪਦਾ ਕਜ਼ਨ ਲੱਗਿਆ ਹੋਇਆ ਲੀਗਲ ਕਲਰਕ, ਤਾਂ ਉਦੋਂ ਉਹਦਾ ਸਰਟੀਫਿਕੇਟ ਜਿਹੜਾ ਸੀਗਾ ਉਹ ਸਾਡੇ ਕੋਲੇ ਸਾਲ ਦਾ ਸੀਗਾ। ਹੁਣ ਉਹਦੇ ਤੇ ਕੋਈ ਚੱਕਰ ਨਹੀਂ ਪੈਂਦਾਗਾ, ਉਹ ਬਸ ਇਹ ਚੈੱਕ ਕਰਦੇ ਵੀ ਜਿਹੜਾ ਟਾਈਮ ਪੀਰੀਅਡ ਹੈਗਾ ਉਹ ਇੱਕ ਸੌ ਵੀਹ ਘੰਟੇ ਬਣਦਾ ਕਿ ਨਹੀਂ ਬਣਦਾ। ਜੇ ਇੱਕ ਸੌ ਵੀਹ ਘੰਟੇ ਨਹੀਂ ਬਣਦਾ ਤਾਂ ਪ੍ਰੋਬਲਮ ਆਊਗੀ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਟੈਨਸ਼ਨ ਫ੍ਰੀ ਹੋ ਜਾਓ। ਹੁਣ ਇਹਦੀ ਵੈਰੀਫਿਕੇਸ਼ਨ ਹੁੰਦੀ ਕਿਵੇਂ ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਤੁਸੀਂ ਡੀਵੀ ਤੇ ਜਾਓਗੇ, ਤੁਹਾਡੇ ਤੋਂ ਇਹ ਜਿੱਥੋਂ ਤੁਸੀਂ ਕੀਤਾ, ਮੰਨ ਲਓ ਸਪੋਜ਼ ਮੈਂ A B C institute ਤੋਂ ਇਹ ਸਰਟੀਫਿਕੇਟ ਬਣਵਾਇਆ ਹੈ, ਠੀਕ ਹੈ ਜੀ, ਉਹ ਤੁਹਾਡੇ ਤੋਂ ਮੇਲ ਆਈਡੀ ਪੁੱਛਣਗੇ ਉਸ ਇੰਸਟੀਚਿਊਟ ਦੀ, ਉਹ ਮੇਲ ਕਰਨਗੇ ਤਾਂ ਉੱਥੋਂ ਰਿਵਰਟ ਬੈਕ ਤੁਹਾਨੂੰ ਮੇਲ ਕਰਵਾਉਣੀ ਪਊਗੀ ਵੀ ਤੁਸੀਂ ਜਿਹੜਾ ਇਹ ਹੈਗਾ ਵੈਲਿਡ ਹੈ ਕਿ ਇਨਵੈਲਿਡ ਹੈ। ਜੇ ਮੇਲ ਆਈਡੀ ਤੁਹਾਡੇ ਕੋਲ ਨਹੀਂ ਹੈਗੀ, ਚਿੰਤਾ ਨਹੀਂ ਕਰਨੀ। ਇਹ ਫਿਰ ਕੀ ਕਰਨਗੇ, ਤੁਹਾਨੂੰ ਕਹਿਣਗੇ ਕਿ ਟਾਈਮ ਪੀਰੀਅਡ ਦੇ ਦੇਣਗੇ, ਦੋ ਤੋਂ ਲੈ ਕੇ ਤਿੰਨ ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦੇ ਦਿੰਦੇ ਹੁੰਦੇ ਆ ਵੀ ਤੁਸੀਂ ਉੱਥੋਂ ਸਾਨੂੰ ਕੀ ਕਰ ਦਿਓ, ਸਟੈਂਪ ਲਵਾ ਕੇ ਲਿਆ ਕੇ ਦੇ ਦਿਓ ਕਿ ਤੁਹਾਡਾ ਜਿਹੜਾ ਸਰਟੀਫਿਕੇਟ ਹੈਗਾ ਉਹ ਵੈਲਿਡ ਹੈ ਕਿ ਇਨਵੈਲਿਡ ਹੈ। ਓਰੀਜਨਲ ਸਟੈਂਪ ਲਵਾਉਣੀ ਹੁੰਦੀ ਹੈ। ਸਪੋਜ਼ ਜਿਵੇਂ ਕਿਸੇ ਨੇ A B C institute ਤੋਂ ਕੀਤਾ, ਉੱਥੇ ਜਾਊਗਾ ਫਿਜ਼ੀਕਲੀ, ਇੱਕ ਉੱਥੇ ਫੋਟੋਕਾਪੀ ਤੇ ਕੀ ਕਰੂਗਾ, ਸਟੈਂਪ ਲਵਾ ਕੇ ਲੈ ਆਊਗਾ ਵੈਲਿਡ ਦੀ, ਠੀਕ ਹੈ। ਤਾਂ ਇਹ ਲਵਾਉਣੀ ਜ਼ਰੂਰੀ ਹੁੰਦੀ ਹੈ, ਇਹ ਤੁਹਾਨੂੰ ਟਾਈਮ ਮਿਲੂਗਾ। ਬਾਕੀ ਇਹਦੇ ਬਾਰੇ ਜ਼ਿਆਦਾ ਜਿਹੜੀ ਨੌਲੇਜ ਹੋਊਗੀ ਤੁਹਾਨੂੰ ਡੀਵੀ ਤੇ ਜਾ ਕੇ ਮਿਲ ਜੂਗੀ। ਤਾਂ ਕਹਿਣ ਦਾ ਮਤਲਬ ਜਿਹੜਾ ਤੁਹਾਡਾ ਮੇਨ ਸੀਗਾ ਕੁਐਸਚਨ ਵੀ ਇੱਕ ਸੌ ਵੀਹ ਘੰਟੇ ਵਾਲਾ, ਉਹ ਤੁਹਾਨੂੰ ਮੈਂ ਕਲੀਅਰ ਕਰਤਾ ਕਿ ਘੱਟੋ ਘੱਟ ਇੱਕ ਸੌ ਵੀਹ ਘੰਟੇ ਬਣਨੇ ਚਾਹੀਦੇ, ਚਾਹੇ ਉੱਪਰ ਸਰਟੀਫਿਕੇਟ ਤੇ ਲਿਖਿਆ ਚਾਹੇ ਨਹੀਂ ਲਿਖਿਆ, ਇਹ ਕੋਈ ਚੱਕਰ ਨਹੀਂ ਪੈਂਦਾ। ਨਾ ਕੋਈ ਇਹ ਵੀ ਚੱਕਰ ਨਹੀਂ ਪੈਂਦਾ ਵੀ ਤੁਹਾਡੇ ਮਾਰਕਸ ਲਿਖੇ ਕਿ ਨਹੀਂ ਲਿਖੇਗੇ। ਉਹਨਾਂ ਨੇ ਕੰਪਿਊਟਰ ਸਰਟੀਫਿਕੇਟ ਚੈੱਕ ਕਰਨਾ, ਬਟ ਇਹ ਜ਼ਰੂਰ ਚੈੱਕ ਕਰ ਲਓ ਵੀ ਉੱਤੇ I S O certified ਹੈਗਾ ਕਿ ਨਹੀਂ ਹੈਗਾ। ਜੇ I S O certified ਨਹੀਂ ਹੈਗਾ ਤਾਂ ਪੰਗਾ ਪਊਗਾ। I S O ਦਾ ਮਤਲਬ ਹੁੰਦਾ ਉੱਤੇ I S O the number ਲਿਖਿਆ ਹੁੰਦਾ ਜਾਂ ਫਿਰ I S O the stamp ਲੱਗੀ ਹੁੰਦੀ ਹੈ। ਤੁਸੀਂ ਆਪਣੇ ਸਰਟੀਫਿਕੇਟ ਤੇ ਆਪ ਚੈੱਕ ਕਰਨਾ, ਮੈਨੂੰ ਨਾ ਭੇਜਣ ਲੱਗ ਜਿਓ ਭਾਈ, ਫਿਰ ਮੈਂ ਤਾਂ ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਬੋਰਡ 'ਚ ਮੈਂ ਹੀ ਲੱਗਾ ਹੁੰਦਾ, ਬਹੁਤ ਔਖਾ ਹੋ ਜਾਂਦਾ ਮੇਰੇ ਵਾਸਤੇ। ਮੈਨੂੰ ਨਹੀਂ ਭੇਜਣਾ ਹੈਗਾ, ਆਪਣੇ ਆਪ ਚੈੱਕ ਕਰ ਲਿਓ, ਤੁਹਾਨੂੰ ਮੈਂ ਦੱਸਤਾ, ਠੀਕ ਹੈ ਜੀ। ਇਸ ਤੋਂ ਇਲਾਵਾ ਕਈਆਂ ਕੋਲ ਹੁਣ ਸਾਲ ਦਾ ਦੇਖੋ ਡੋਐਕ ਜਿਵੇਂ ਕਰਾਉਂਦੀ ਆ, ਓ ਲੈਵਲ ਦਾ ਕਰਾਉਂਦੀ ਆ, ਸਾਲ ਦਾ ਹੁੰਦਾ। ਹੁਣ ਜਿਹੜੇ ਬੱਚਿਆਂ ਨੇ ਜਿਵੇਂ ਹੁਣ ਕੋਈ ਕਿਸੇ ਨੇ ਬੀ ਸੀ ਏ ਕੀਤੀ ਆ, ਉਹਨਾਂ ਨੂੰ ਇਹ ਜ਼ਰੂਰਤ ਹੀ ਨਹੀਂ ਹੈਗੀ, ਉਹਨਾਂ ਦੀ B C A the degree check ਹੋਊਗੀ। ਕਿਸੇ ਨੇ ਐਮ ਸੀ ਏ ਕੀਤੀ ਹੈ, ਕਿਸੇ ਨੇ ਬੀਟੈਕ ਕੰਪਿਊਟਰ ਸਾਇੰਸ ਕੀਤੀ ਹੈ, ਕਿਸੇ ਨੇ ਕੁਛ ਕੀਤਾ, ਤਾਂ ਕਹਿਣ ਦਾ ਮਤਲਬ ਉਹਨਾਂ ਦਾ ਸਰਟੀਫਿਕੇਟ ਤਾਂ ਇਹੀ ਮਤਲਬ ਚੈੱਕ ਹੋਊਗਾ, ਉਹਨਾਂ ਕੋਲ ਤਾਂ ਸਪੈਸ਼ਲ ਆ ਸਰਟੀਫਿਕੇਟ ਚੈੱਕ ਹੋਣਾ ਹੀ ਨਹੀਂਗਾ। ਤਾਂ ਕਈ ਬੱਚੇ ਹੁਣ ਬੀ ਸੀ ਏ ਵਾਲੇ ਵੀ ਬਣਾਈ ਜਾਂਦੇ ਆ, ਮੈਂ ਉਹਨਾਂ ਨੂੰ ਬਥੇਰਾ ਸਮਝਾ ਸਮਝਾ ਥੱਕ ਗਿਆ, ਬਟ ਬਣਾ ਰਹੇ ਆ, ਤਾਂ ਹੁਣ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ। ਤਾਂ ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਤਾਂ ਇਹ ਸੀਗਾ ਜੀ ਤੁਹਾਡਾ ਕੰਪਿਊਟਰ ਸਰਟੀਫਿਕੇਟ ਦੇ ਰਿਲੇਟਡ। ਹੁਣ ਗੱਲ ਕਰਦੇ ਹਾਂ ਜੀ ਆਪਾਂ ਡਿਪਾਰਟਮੈਂਟ। ਦੇਖੋ, ਲੀਗਲ ਕਲਰਕ ਟਾਈਮ ਤੇ ਤਿੰਨ ਡਿਪਾਰਟਮੈਂਟ ਸੀਗੇ ਉਸ ਟਾਈਮ ਤੇ, ਇੱਕ ਤਾਂ ਸੀਗਾ ਸੈਕਟਰੀਏਟ, ਇੱਕ ਜਨਰਲ ਸੀਗਾ, ਇੱਕ ਫਾਈਨਾਂਸ ਸੀਗਾ। ਉਹ ਤਾਂ ਚਲੋ ਉਹਨਾਂ ਨੇ ਆਪਸ਼ਨ ਮੰਗ ਲਈ ਵੀ ਤੁਸੀਂ ਕਿਹੜੇ ਡਿਪਾਰਟਮੈਂਟ ਦੇ ਵਿੱਚ ਜਾਣਾ ਹੈ, ਪਰ ਹੁਣ ਇੱਥੇ ਤੁਹਾਡੇ ਕੋਲੇ ਹੈਗੇ ਇਕਤਾਲੀ ਪਲੱਸ ਡਿਪਾਰਟਮੈਂਟ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਇਕੱਲੇ ਇਕੱਲੇ ਨੂੰ ਪੁੱਛਣਗੇ ਵੀ ਤੁਸੀਂ ਇਕਤਾਲੀ ਦੇ ਵਿੱਚੋਂ ਕਿਹਦੇ ਵਿੱਚ ਜਾਣਾ ਹੈ। ਹਾਂ, ਜੇ ਤੁਹਾਨੂੰ ਉਹ ਪੁੱਛ ਲੈਣਗੇ ਕਿ ਪਹਿਲੇ ਤਿੰਨ ਦੱਸ ਦਿਓ ਤੁਸੀਂ ਪਹਿਲੇ ਤਿੰਨ ਕਿਹੜੇ ਭਰਨੇ ਆ, ਤਾਂ ਤੁਸੀਂ ਉੱਥੇ ਤੁਹਾਨੂੰ ਇਹ ਵੀਡੀਓ ਕੰਮ ਆ ਜਾਊਗੀ ਵੀ ਪਹਿਲੇ ਤਿੰਨ ਅਸੀਂ ਕਿਹੜੇ ਭਰੀਏ, ਵੀ ਕਿਹੜਾ ਡਿਪਾਰਟਮੈਂਟ ਸਿਲੈਕਟ ਕਰੀਏ। ਵੈਸੇ ਮੈਂ ਇੱਕ ਦਿਲ ਦੀ ਗੱਲ ਦੱਸਾਂ, ਡਿਪਾਰਟਮੈਂਟ ਸਾਰੇ ਹੀ ਵਧੀਆ ਹੈ। ਤੁਹਾਨੂੰ ਤੁਸੀਂ ਸ਼ੁਕਰਾਨਾ ਕਰੋ ਉਸ ਪਰਮਾਤਮਾ ਦਾ, ਤੁਹਾਨੂੰ ਨੌਕਰੀ ਮਿਲ ਗਈ। ਅੱਜ ਦਾ ਟਾਈਮ ਬਹੁਤ ਮਾੜਾ ਚੱਲ ਰਿਹਾ ਹੈ, ਬਹੁਤ ਜ਼ਿਆਦਾ ਕੰਪੀਟੀਸ਼ਨ ਹਾਰਡ ਹੈ, ਬੇਰੁਜ਼ਗਾਰੀ ਬਹੁਤ ਹੈ। ਜੇ ਅੱਜ ਦੇ ਟਾਈਮ 'ਚ ਆਪਾਂ ਨੂੰ ਨੌਕਰੀ ਮਿਲ ਗਈ ਨਾ, ਮੈਂ ਕਹੂੰਗਾ ਵੀ ਚਿੰਤਾ ਛੱਡ ਦਿਓ, ਕਿਸੇ ਵੀ ਡਿਪਾਰਟਮੈਂਟ 'ਚ ਮਿਲ ਜੇ, ਆਪਣਾ ਘਰ ਦਾ ਗੁਜ਼ਾਰਾ ਚੱਲਣਾ ਚਾਹੀਦਾ ਹੈ, ਠੀਕ ਹੈ, ਗੱਲ ਖਤਮ ਹੋ ਗਈ। ਪਰ ਫਿਰ ਵੀ ਚਲੋ ਤੁਸੀਂ ਮੇਰੇ ਬੱਚੇ ਹੋ, ਠੀਕ ਹੈ, ਮੇਰੇ ਨਾਲ ਕਨੈਕਟਿਡ ਹੋ, ਤਾਂ ਦੱਸਣਾ ਮੇਰਾ ਫਰਜ਼ ਹੈ। ਦੇਖੋ ਹੁਣ ਦੇਖੋ ਜਿਹੜੀ ਆ ਡਿਪਾਰਟਮੈਂਟ ਦੀ ਲਿਸਟ ਦਿੱਤੀ ਹੈ, ਤੁਸੀਂ ਆਪਣੇ ਆਪ ਵੀ ਚੈੱਕ ਕਰ ਸਕਦੇ ਸੀ ਰਾਜੇ। ਇਹਦੇ ਵਿੱਚ ਕੁਝ ਡਿਪਾਰਟਮੈਂਟ ਕੀ ਹੈ, ਜਿਹੜੀਆਂ ਪੋਸਟਾਂ ਹੈਗੀਆਂ ਉਹ ਹੈੱਡ ਡਿਪਾਰਟਮੈਂਟ ਦੇ ਵਿੱਚ ਹੈ, ਹੈੱਡ ਹੈੱਡ ਆਫਿਸ ਦੇ ਵਿੱਚ ਹੁੰਦੀਆਂ।
ਕੁਛ ਅੱਗੇ ਜਿਵੇਂ ਡਿਸਟ੍ਰਿਕਟ ਦੇ ਵਿੱਚ ਹੁੰਦੀਆਂ, ਕੁਛ ਤਹਿਸੀਲਾਂ ਦੇ ਵਿੱਚ ਹੁੰਦੀਆਂ, ਤਾਂ ਬੱਚਿਆਂ ਦੀ ਮਨਸ਼ਾ ਇਹ ਹੁੰਦੀ ਹੈ ਕਿ ਮੈਂ ਆਪਣੇ ਘਰ ਦੇ ਨੇੜੇ ਆ ਜਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਗਾਈਡ ਕਰ ਦਿੰਦਾ ਜਿੰਨਾ ਕੁ ਮੈਨੂੰ ਨੌਲੇਜ ਹੈਗੀ ਹੈ। ਇੱਕ ਸੌ ਇੱਕ ਪਰਸੈਂਟ ਤਾਂ ਮੈਂ ਵੀ ਤੁਹਾਨੂੰ ਦੱਸ ਨਹੀਂ ਸਕਦਾਗਾ। ਹੁਣ ਜਿਵੇਂ ਦੇਖੋ, ਪਹਿਲੀ ਜਿਹੜੀ ਕੈਟਾਗਰੀ ਹੈ ਕਿ ਲਿਖਿਆ ਹੋਇਆ ਡਾਇਰੈਕਟਰ ਸੱਭਿਆਚਾਰਕ ਮਾਮਲੇ ਵਿਭਾਗ, ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਹੈਗਾ ਰਾਜੇ, ਇਹ ਹੈੱਡ ਆਫਿਸ ਹੀ ਹੈ ਪੋਸਟ, ਇਹ ਬੇਸਿਕਲੀ ਚੰਡੀਗੜ੍ਹ ਮੋਹਾਲੀ ਹੁੰਦੀ ਹੈ। ਹੁਣ ਜਿਵੇਂ ਡਾਇਰੈਕਟਰ ਪੂਰਾ ਲੇਖ ਵਿਭਾਗ, ਡਾਇਰੈਕਟਰ ਸੈਰ ਸਪਾਟਾ, ਡਾਇਰੈਕਟਰ ਸੈਰ ਸਪਾਟਾ ਵਿਭਾਗ। ਹੁਣ ਜਿਹੜਾ ਸੈਰ ਸਪਾਟਾ ਵਿਭਾਗ ਹੁੰਦਾ ਰਾਜੇ, ਇਹ ਵੀ ਹੈੱਡ ਆਫਿਸ ਹੈ, ਇਹ ਵੀ ਚੰਡੀਗੜ੍ਹ ਹੋਊਗਾ। ਹੁਣ ਡਾਇਰੈਕਟਰ ਮੱਛੀ ਪਾਲਣ ਵਿਭਾਗ ਹੋ ਗਿਆ, ਡਾਇਰੈਕਟਰ ਡਾਇਰੈਕਟਰ ਯੁਵ ਸੇਵਾਵਾਂ ਵਿਭਾਗ ਹੋ ਗਿਆ, ਠੀਕ ਹੈ ਜੀ। ਪੰਚਾਇਤੀ ਰਾਜ ਨਿਰਮਾਣ ਹੋ ਗਿਆ, ਠੀਕ ਹੈ ਜੀ। ਇਸ ਤੋਂ ਇਲਾਵਾ ਗੁਰਦਾਸਪੁਰ। ਹੁਣ ਦੇਖੋ, ਜਿਹੜੇ ਆਹ ਜਿਹੜੇ ਮੁੱਖ ਅਫਸਰ ਹੈਗੇ ਆ, ਇਹ ਤਾਂ ਤੁਹਾਨੂੰ ਚੰਡੀਗੜ੍ਹ ਮੋਹਾਲੀ ਮਿਲਣਗੇ। ਹੁਣ ਜਿਵੇਂ ਡਿਪਟੀ ਕਮਿਸ਼ਨਰ ਗੁਰਦਾਸਪੁਰ, ਤਾਂ ਆਹ ਪੋਸਟ ਕਿੱਥੇ ਬਣ ਗਈ ਤੁਹਾਡੀ? ਖਾਸ ਗੁਰਦਾਸਪੁਰ ਦੀ ਬਣ ਗਈ। ਹੁਣ ਜੇ ਮੈਂ ਗੱਲ ਕਰਾਂ, ਜਿਵੇਂ ਇੱਕ ਬੱਚੇ ਨੇ ਪੁੱਛਿਆ ਸੀ, ਸਰ ਮੈਂ ਪਟਿਆਲੇ ਆਉਣਾ, ਤਾਂ ਪਟਿਆਲੇ ਵਾਲਿਓ ਤੁਸੀਂ ਆਹ ਭਰ ਲਿਓ। ਆਬਕਾਰੀ ਤੇ ਕਰ ਵਿਭਾਗ ਜਿਹੜਾ ਤੁਹਾਡਾ ਕੀ ਹੈ, ਟੈਕਸ ਵਾਲਾ Department ਹੈ, ਉਹ ਪਟਿਆਲੇ ਉਹਨਾਂ ਦਾ ਹੈੱਡ ਆਫਿਸ ਹੈ, ਤੁਹਾਨੂੰ ਉੱਥੇ ਮਿਲ ਜੂਗਾ। ਤੇ ਨਾਲ ਉਹਦੇ ਖੇਤਰੀ ਦਫ਼ਤਰ। ਖੇਤਰੀ ਦਫ਼ਤਰ ਦਾ ਮਤਲਬ ਹੁੰਦਾ ਹਰੇਕ ਡਿਸਟ੍ਰਿਕਟ ਦੇ ਵਿੱਚ ਜਾਂ ਹਰੇਕ ਏਰੀਆ ਦੇ ਵਿੱਚ ਕੀ ਹੁੰਦੇ ਆ, ਤੁਹਾਡੇ ਛੋਟੇ ਛੋਟੇ ਦਫ਼ਤਰ ਹੁੰਦੇ ਟੈਕਸ ਵਾਲਿਆਂ ਦੇ, ਤਾਂ ਉੱਥੇ ਤੁਹਾਨੂੰ ਮਿਲ ਸਕਦੀ ਹੈ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਆਇਡੈਂਟੀਫਾਈ ਕਰ ਲਿਓ ਆਪਣੇ ਆਪ, ਤੁਹਾਨੂੰ ਮੈਂ ਦੱਸ ਦਿੰਦਾ ਥੋੜ੍ਹੇ ਥੋੜ੍ਹੇ ਬੋਲ ਕੇ। ਹੁਣ ਜਿਵੇਂ ਦੇਖੋ, ਡਾਇਰੈਕਟਰ ਜਨਰਲ ਪੁਲਿਸ, ਠੀਕ ਹੈ ਜੀ, ਇਹ ਮੁੱਖ ਦਫ਼ਤਰ ਹੈ। ਮੁੱਖ ਦਫ਼ਤਰ ਕਿੱਥੇ ਹੈ ਰਾਜੇ ਡਾਇਰੈਕਟਰ ਜਨਰਲ ਦਾ? ਇਹ ਚੰਡੀਗੜ੍ਹ ਹੈ, ਮਤਲਬ ਕਿ ਨੌ ਸੈਕਟਰ ਦੇ ਨੇੜੇ ਤੇੜੇ। ਹੁਣ ਦੇਖੋ, ਪੁਲਿਸ ਵਿਭਾਗ ਜਿਹੜਾ ਖੇਤਰੀ ਦਫ਼ਤਰ, ਹੁਣ ਜੇਲ੍ਹਾਂ ਕਿੱਥੇ ਹੈ? ਇੱਕ ਨਾਭੇ ਹੈ, ਇੱਕ ਪਟਿਆਲੇ ਹੈ, ਜਿਵੇਂ ਫਲਾਣੇ ਫਾਜ਼ਿਲਕਾ ਵੀ ਹੈਗੀ ਆ। ਤਾਂ ਜੇਲ੍ਹਾਂ ਦੇ ਅਕੋਰਡਿੰਗ ਤੁਹਾਨੂੰ ਉਹਦੇ ਅਕੋਰਡਿੰਗ ਹੀ ਮਿਲ ਜੂਗਾ, ਬ੍ਰਾਂਚ ਮਿਲ ਜੂਗੀ। ਹੁਣ ਜਿਹੜੀਆਂ ਜੇਲ੍ਹਾਂ ਹੁੰਦੀਆਂ ਰਾਜੇ, ਉਹ ਪੰਜਾਬ 'ਚ ਗਿਣੀਆਂ ਚੁਣੀਆਂ ਹੀ ਆ। ਤਾਂ ਕਹਿਣ ਦਾ ਮਤਲਬ ਇਹ ਬਿਲਕੁਲ ਐਂਡ ਤੇ ਭਰਿਓ, ਕਿਉਂਕਿ ਇਹਦੇ ਵਿੱਚ ਤੁਹਾਡੇ ਕੋਲੇ ਆਪਸ਼ਨਸ ਘੱਟ ਹੋਣਗੀਆਂ। ਇਸ ਤਰ੍ਹਾਂ ਤੁਸੀਂ ਜਿਵੇਂ ਹੁਣ ਦੇਖੋ, ਡਾਇਰੈਕਟਰ ਉਦਯੋਗ ਅਤੇ ਕਮਰਸ ਵਿਭਾਗ ਹੋ ਗਿਆ ਤੁਹਾਡਾ, ਠੀਕ ਹੈ ਜੀ। ਇਹ ਦੇਖੋ, ਖੇਤਰੀ ਦਫ਼ਤਰ ਹੋ ਗਿਆ, ਮੁੱਖ ਦਫ਼ਤਰ ਹੋ ਗਿਆ। ਬਸ ਇਸ ਚੀਜ਼ ਦਾ ਧਿਆਨ ਰੱਖਿਓ, ਮੁੱਖ ਦਫ਼ਤਰ ਚੰਡੀਗੜ੍ਹ ਵਾਲੀ ਸਾਈਡ ਮਿਲੂਗਾ। ਜੇ ਤੁਸੀਂ ਚੰਡੀਗੜ੍ਹ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਚੰਡੀਗੜ੍ਹ ਵਾਲਾ ਸਿਲੈਕਟ ਕਰ ਲਿਓ, ਠੀਕ ਹੈ ਜੀ। ਇਵੇਂ ਸਿੱਖਿਆ ਵਿਭਾਗ ਹੋ ਗਿਆ ਤੁਹਾਡਾ, ਸਿੱਖਿਆ ਵਿਭਾਗ ਦੇ ਵਿੱਚ ਤੁਹਾਡੇ ਦੇਖੋ ਸਕੂਲ ਵੀ ਆ ਜਾਂਦੇ ਆ, ਦਫ਼ਤਰ ਵੀ ਆ ਜਾਂਦੇ ਆ। ਤਾਂ ਬਾਗਬਾਨੀ ਵਿਭਾਗ ਹੋ ਗਿਆ ਰਾਜੇ, ਬਾਗਬਾਨੀ ਵਿਭਾਗ ਜਿਹੜਾ ਹਰ ਹਰ ਥਾਂ ਨਹੀਂ ਹੁੰਦਾਗਾ, ਇਹ ਕਿਤੇ ਕਿਤੇ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਦੇਖੋ ਤੁਹਾਡਾ ਜਿਵੇਂ ਬਾਗਬਾਨੀ ਵਿਭਾਗ ਦਾ ਫੀਲਡ ਦਫ਼ਤਰ ਹੋ ਗਿਆ, ਠੀਕ ਹੈ ਜੀ। ਪੇਂਡੂ ਵਿਕਾਸ ਪੰਚਾਇਤੀ ਵਿਭਾਗ ਮੋਹਾਲੀ ਹੋ ਗਿਆ, ਦੇਖੋ ਮੋਹਾਲੀ ਉਹਨਾਂ ਨੇ ਲਿਖਿਆ ਹੀ ਹੋਇਆ, ਠੀਕ ਹੈ ਜੀ। ਮੁੱਖ ਦਫ਼ਤਰ ਮੋਹਾਲੀ ਹੋ ਗਿਆ, ਠੀਕ ਹੈ ਜੀ। ਆਹ ਤੁਹਾਡਾ I T I ਆ ਗਈ, ਠੀਕ ਹੈ ਜੀ। I T I ਹਰੇਕ ਖੇਤਰ ਦੇ ਵਿੱਚ ਹੁੰਦੀ ਹੈ, ਠੀਕ ਹੈ। ਤਾਂ ਆਹ ਦੇਖੋ ਮੁੱਖ ਦਫ਼ਤਰ ਹੋ ਗਿਆ। ਤਾਂ ਇਸ ਤਰ੍ਹਾਂ ਤੁਸੀਂ ਸਿਲੈਕਟ ਕਰ ਸਕਦੇ ਹੋ ਬੇਟੇ ਇਕੱਲੀ ਇਕੱਲੀ ਚੀਜ਼ ਆਪਣੇ ਆਪ। ਹੁਣ ਦੇਖੋ, ਤਨਖਾਹ ਦਾ ਕੋਈ ਫਰਕ ਨਹੀਂ ਹੈਗਾ, ਤਨਖਾਹ ਸਕੇਲ ਤੁਹਾਨੂੰ ਸੇਮ ਮਿਲਣਾ, ਸੇਮ ਤੁਹਾਨੂੰ ਪ੍ਰਮੋਸ਼ਨ ਮਿਲਣੀ ਹੈ। ਉਹਦੇ ਵਿੱਚ ਕੋਈ ਨਹੀਂ ਹੈਗਾ ਵੀ ਤੁਹਾਨੂੰ ਉਹਦੇ ਵਿੱਚ ਤੁਸੀਂ ਕੋਈ ਹੋਰ Department ਲੈ ਲਓਗੇ, ਤੁਹਾਨੂੰ ਪਹਿਲਾਂ ਪ੍ਰਮੋਸ਼ਨ ਮਿਲ ਜੂਗੀ, ਉਹਨਾਂ ਨੂੰ ਬਾਅਦ ਚ ਮਿਲੂਗੀ। ਨਹੀਂ, ਉਹ ਸਭ ਦੇ ਰੂਲ ਸੇਮ ਸੇਮ ਹੀ ਹੁੰਦੇ ਆ ਲਗਭਗ, ਕਿਉਂਕਿ ਪੰਜਾਬ ਸਰਕਾਰ ਦੇ ਰੂਲ ਹੁੰਦੇ ਆ, ਉਹ ਸਾਰਿਆਂ ਦੇ ਉੱਪਰ ਐਪਲੀਕੇਬਲ ਹੁੰਦੇ ਆ। ਤਾਂ ਇਸ ਤਰ੍ਹਾਂ ਦੇਖੋ, ਅੱਜ ਸਾਰੀਆਂ I T I ਦੀਆਂ ਪੋਸਟਾਂ ਹੈਗੀਆਂ ਆ, ਤੁਹਾਡੀਆਂ ਕੋਆਪਰੇਟਿਵ ਸੁਸਾਇਟੀ ਦੀਆਂ ਪੋਸਟਾਂ ਹੋ ਗਈਆਂ, ਇਹ ਤੁਸੀਂ ਪਿੰਡਾਂ ਦੇ ਵਿੱਚ ਤੁਹਾਨੂੰ ਮਿਲ ਸਕਦੀ ਹੈ ਪੋਸਟ। ਆਹ ਦੇਖੋ, ਸਪੈਸ਼ਲੀ ਫਤਿਹਗੜ੍ਹ ਦੀ ਹੈ ਡਿਪਟੀ ਕਮਿਸ਼ਨਰ ਦੀ। ਆ ਮੁੱਖ ਚੋਣ ਅਫਸਰ ਚੰਡੀਗੜ੍ਹ ਦੀ ਪੋਸਟ ਹੈ। ਆ ਦੇਖੋ, ਡਾਇਰੈਕਟਰ ਸਮਾਜ ਸੁਰੱਖਿਆ ਤੇ ਬਾਲ ਵਿਭਾਗ ਬਾਲ ਵਿਕਾਸ ਵਿਭਾਗ ਚੰਡੀਗੜ੍ਹ ਦੀ ਹੈ। ਆ ਸਪੋਰਟਸ ਦਫ਼ਤਰ ਚੰਡੀਗੜ੍ਹ ਦੀ ਹੈ, ਠੀਕ ਹੈ ਜੀ। ਤੁਹਾਡਾ ਗ੍ਰਾਮ ਨਗਰ ਯੋਜਨਾ ਦੀ ਹੈਗੀ ਆ ਕਮਿਸ਼ਨਰ ਵਿਭਾਗ, ਠੀਕ ਹੈ ਜੀ। ਕਹਿਣ ਦਾ ਮਤਲਬ ਜ਼ਿਆਦਾਤਰ ਜਿਹੜੀਆਂ ਹੈਗੀਆਂ ਚੰਡੀਗੜ੍ਹ ਤੇ ਮੋਹਾਲੀ ਦੀਆਂ ਤੁਹਾਡੀਆਂ। ਇਸ ਤੋਂ ਇਲਾਵਾ ਜਿਹੜੇ ਖੇਤਰੀ ਦਫ਼ਤਰ ਹੈਗੇ ਹਰੇਕ ਥਾਂ ਤੇ ਹੁੰਦੇ ਆ। ਆ ਦੇਖੋ, ਡੈਰੀ ਵਿਭਾਗ, ਡੈਰੀ ਵਿਕਾਸ ਵਿਭਾਗ। ਹੁਣ ਜ਼ਰੂਰੀ ਨਹੀਂ ਹੈਗਾ ਜੇ ਮੁੱਖ ਦਫ਼ਤਰ ਲਿਖਿਆ ਮੁੱਖ ਦਫ਼ਤਰ ਹੀ ਮਿਲੂਗੀ, ਅੱਗੇ ਇਹਨਾਂ ਦੇ ਦਫ਼ਤਰ ਹੋਣਗੇ, ਪਟਿਆਲੇ ਵੀ ਹੋਊਗਾ, ਲੁਧਿਆਣੇ ਵੀ ਹੋਊਗਾ।
ਤਾਂ ਕਹਿਣ ਦਾ ਮਤਲਬ ਰਾਜੇ, ਇਹ ਜਿਹੜੇ ਇਹ ਡਿਪਾਰਟਮੈਂਟ ਇੱਥੇ ਦਰਸਾਏ ਗਏ ਆ, ਇਹ ਤਾਂ ਸਿਰਫ ਇਸ ਕਰਕੇ ਦਰਸਾਏ ਗਏ ਆ ਵੀ ਇਹ ਡਿਪਾਰਟਮੈਂਟ ਨੇ ਇਸ ਲੈਟਰ ਦੇ ਰਾਹੀਂ ਦੱਸਿਆ ਵੀ ਸਾਨੂੰ ਪੱਚੀ ਬੰਦੇ ਚਾਹੀਦੇ ਆ, ਸਾਨੂੰ ਵੀਹ ਚਾਹੀਦੇ, ਸਾਨੂੰ ਦੋ ਬੰਦੇ ਚਾਹੀਦੇ ਆ। ਤਾਂ ਇੱਥੋਂ ਸਿਰਫ ਤੁਸੀਂ ਆਈਡੀਆ ਲੈ ਸਕਦੇ ਹੋ, ਨਾ ਕਿ ਤੁਸੀਂ ਪ੍ਰੋਪਰ ਕੋਈ ਇੱਥੇ ਸਟ੍ਰੈਟਜੀ ਬਣਾ ਸਕਦੇ ਹੋ ਵੀ ਮੈਂ ਇਸ ਤਰ੍ਹਾਂ ਹੀ ਕਰੂੰਗਾ, ਮੈਂ ਐਂ ਕਰੂੰਗਾ। ਉਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ। ਜਿੱਥੇ ਤੱਕ ਮੇਰਾ ਜਿੰਨਾ ਕੁ ਮੇਰਾ ਆਈਡੀਆ ਕਿ ਵੱਧ ਤੋਂ ਤੁਹਾਨੂੰ ਦੋ ਜਾਂ ਤਿੰਨ ਡਿਪਾਰਟਮੈਂਟ ਦੀ ਆਪਸ਼ਨ ਦੇਣਗੇ, ਤੁਸੀਂ ਉਹਨਾਂ ਵਿੱਚੋਂ ਸਿਲੈਕਟ ਕਰਨਾ ਹੋਊਗਾ, ਉਹ ਵੀ ਐਨ ਮੌਕੇ ਤੇ। ਤਾਂ ਇਸ ਕਰਕੇ ਤੁਸੀਂ ਬਾਹਲਾ ਦਿਮਾਗ ਨਾ ਚਲਾਓ। ਸਾਰਿਆਂ ਦੇ ਡਿਪਾਰਟਮੈਂਟ ਦੇ ਜਿਹੜੇ ਹੈਗੇ ਆ ਰੂਲ ਵੀ ਸੇਮ ਆ, ਸਭ ਕੁਝ ਸੇਮ ਹੈ। ਤਾਂ ਉੱਥੇ ਜਾ ਕੇ ਤੁਸੀਂ ਕੋਈ ਵੀ ਤੁਸੀਂ ਇੱਕ ਤਿੰਨ ਤਿੰਨਾਂ ਦੇ ਵਿੱਚੋਂ ਕੋਈ ਵੀ ਸਿਲੈਕਟ ਕਰ ਲਓ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਬਾਕੀ ਤਾਂ ਦੇਖੋ ਆਪਣੀ ਆਪਣੀ ਹੁੰਦੀ ਆ, ਜਿਵੇਂ ਕੋਈ ਮੈਡੀਕਲ, ਕੋਈ ਕੋਈ ਜਿਵੇਂ ਮੰਨ ਲਓ ਹਸਪਤਾਲ ਦੇ ਵਿੱਚ ਜਾਣਾ ਚਾਹੁੰਦਾ ਤਾਂ ਉਹ ਮੈਡੀਕਲ ਵਿਭਾਗ ਸਿਲੈਕਟ ਕਰ ਲੂਗਾ, ਕੋਈ ਸਿੱਖਿਆ ਵਿਭਾਗ ਜਾਣਾ ਚਾਹੁੰਦਾ ਉਹ ਸਿੱਖਿਆ ਵਿਭਾਗ ਸਿਲੈਕਟ ਕਰ ਲੂਗਾ। ਇਸ ਤੋਂ ਇਲਾਵਾ ਕਈ ਵਾਰੀ ਉਹ ਆਪਣੀ ਮਰਜ਼ੀ ਵੀ ਕਰਦਾ ਬੋਰਡ, ਜ਼ਰੂਰੀ ਨਹੀਂ ਕਿ ਤੁਹਾਡੇ ਤੋਂ ਪੁੱਛੂਗਾ ਹੀ ਪੁੱਛੂਗਾ। ਕਈ ਵਾਰੀ ਰੈਂਕ ਦੇ ਹਿਸਾਬ ਨਾਲ ਵੀ ਮਿਲਦਾ ਕਿ ਜਿਹਦਾ ਫਸਟ ਰੈਂਕ ਹੈਗਾ ਉਹਨੂੰ ਆਪਸ਼ਨ ਜ਼ਿਆਦਾ ਹੋਣਗੀਆਂ, ਉਸ ਤੋਂ ਘੱਟ ਰੈਂਕ ਵਾਲੇ ਨੂੰ ਘੱਟ ਹੋਣਗੀਆਂ, ਬਿਲਕੁਲ ਐਂਡ ਵਾਲੇ ਰੈਂਕ ਵਾਲੇ ਨੂੰ ਬਿਲਕੁਲ ਘੱਟ ਹੋਊਗੀ, ਜਿਹੜਾ ਖਾਲੀ ਰਹਿ ਜਾਊਗਾ ਉਹ ਮਿਲੂਗਾ। ਤਾਂ ਕਹਿਣ ਦਾ ਮਤਲਬ ਇਹ ਸਭ ਕੁਝ ਬੋਰਡ ਦੇ ਹੱਥ ਦੇ ਵਿੱਚ ਹੈ, ਇਹਦੇ ਵਿੱਚ ਜ਼ਿਆਦਾ ਦਿਮਾਗ ਚਲਾਉਣ ਦੀ ਜ਼ਰੂਰਤ ਨਹੀਂ ਹੈਗੀ। ਮੇਨ ਕੰਮ ਕੀ ਕਰਨਾ ਰਾਜੇ, ਤੁਸੀਂ ਡਾਕੂਮੈਂਟ ਆਪਣੇ ਸਾਰੇ ਇਕੱਠੇ ਕਰਕੇ ਰੱਖ ਲਓ, ਇੱਕ ਫਾਈਲ ਬਣਾ ਕੇ ਰੱਖ ਲਓ। ਬਾਕੀ ਤੁਹਾਨੂੰ ਮੈਂ ਦੱਸਤਾ, E W S ਦਾ ਵੀ ਦੱਸਤਾ, ਕੰਪਿਊਟਰ ਸਰਟੀਫਿਕੇਟ ਦਾ ਵੀ ਦੱਸਤਾ। ਜੇ ਕੋਈ ਸਰਟੀਫਿਕੇਟ ਨਹੀਂ ਹੈਗਾ ਜਾਂ ਕੋਈ ਰਜਿਸਟ੍ਰੇਸ਼ਨ ਨੰਬਰ ਗੁੰਮ ਗਿਆ ਜਾਂ ਕੁਝ ਹੋ ਗਿਆ, ਆਪਣਾ ਲੱਭ ਕੇ ਰੱਖ ਲਓ। ਬਸ ਮੇਨ ਕੰਮ ਜਿਹੜਾ ਕਰਨਾ ਤੁਸੀਂ ਇਹ ਕਰਕੇ ਰੱਖ ਲਓ, ਠੀਕ ਹੈ ਜੀ। ਹੁਣ ਕਈ ਮੈਨੂੰ ਕਹਿੰਦੇ ਜੀ ਕੱਟ ਆਫ ਦੱਸ ਦਿਓ। ਉਹ ਕੱਟ ਆਫ ਦੇ ਚੱਕਰ 'ਚ ਮੈਂ ਕਦੇ ਨਹੀਂ ਪੈਂਦਾ ਹੁੰਦਾ ਬੇਟੇ। ਕੱਟ ਆਫ ਤਾਂ ਦੇਖੋ ਹੁਣ ਜਦੋਂ ਤੁਹਾਨੂੰ ਪਤਾ ਹੀ ਹੈ ਵੀ ਟਾਈਪਿੰਗ ਟੈਸਟ ਲਗਭਗ ਸਾਰਿਆਂ ਨੇ ਕਲੀਅਰ ਕਰ ਲਿਆ, ਕਿਉਂਕਿ ਟਾਈਪਿੰਗ ਟੈਸਟ ਸੌਖਾ ਸੀਗਾ। ਹੁਣ ਸੈਕੰਡ ਲਿਸਟ ਆਊਗੀ ਕਿ ਨਹੀਂ ਆਊਗੀ, ਉਹ ਵੀ ਉਹਦੇ ਚਾਂਸ ਘੱਟ ਲੱਗਦੇ ਆ। ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਪੋਸਟਾਂ ਸੀਗੀਆਂ ਐਕਸ ਸਰਵਿਸਮੈਨ ਦੀਆਂ ਜ਼ਿਆਦਾ ਸੀਗੀਆਂ, ਤਾਂ ਐਕਸ ਸਰਵਿਸਮੈਨ ਜਿਹੜੇ ਬੰਦੇ ਸੀਗੇ ਉਹਨਾਂ ਨੇ ਤਾਂ ਦੇਖੋ ਪੇਪਰ ਹੀ ਬਹੁਤ ਘੱਟ ਬੰਦਿਆਂ ਨੇ ਕਲੀਅਰ ਕੀਤਾ। ਤਾਂ ਇਸ ਕਰਕੇ ਹਜੇ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਕੋਈ ਆਈਡੀਆ ਨਹੀਂ ਕਹਿ ਸਕਦੇ ਆਪਾਂ ਵੀ ਆਊਗੀ ਜਾਂ ਨਹੀਂ ਆਊਗੀ। ਫਿਫਟੀ ਫਿਫਟੀ ਆ ਵੀ ਆ ਵੀ ਸਕਦੀ ਹੈ, ਨਹੀਂ ਵੀ ਆ ਸਕਦੀ, ਠੀਕ ਹੈ ਜੀ। ਬਾਕੀ ਹੁਣ ਜਿਹੜੇ ਜਿਹੜੇ ਲਿਸਟ ਦੇ ਵਿੱਚ ਨਾਮ ਆਏ ਆ, ਇਹਦਾ ਮਤਲਬ ਇਹ ਨਹੀਂ ਹੈਗਾ ਸਾਰੇ ਸਿਲੈਕਟ ਹੈਗੇ ਆ। ਕਈ ਇਹ ਸੋਚੀ ਜਾਂਦੇ ਅਸੀਂ ਸਾਰੇ ਸਿਲੈਕਟ ਆ। ਉਹ ਹੁਣ ਡਿਪੈਂਡ ਕਰਦਾ, ਦੇਖਦੇ ਆ ਵੀ ਹੁਣ ਉਹ ਕੀ ਕੀ ਕਰਦੇ ਆ, ਕਿਉਂਕਿ ਉਹਨਾਂ ਨੇ ਇਹ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਟਾਈਪਿੰਗ ਟੈਸਟ ਤੋਂ ਬਾਅਦ ਜਿਹੜੇ ਬੰਦੇ ਡੀਵੀ ਵਾਸਤੇ ਬੁਲਾਏ ਜਾਣਗੇ ਉਹ ਤਿੰਨ ਗੁਣਾ ਬੁਲਾਏ ਜਾਣਗੇ। ਤਿੰਨ ਗੁਣਾ ਬੁਲਾਉਣ ਦਾ ਕਾਰਨ ਇਹੀ ਹੁੰਦਾ ਕਿ ਇਹਨਾਂ ਵਿੱਚੋਂ ਬਹੁਤੇ ਬੱਚੇ ਐਬਸੈਂਟ ਸੀਗੇ, ਬਹੁਤੇ ਬੱਚੇ ਕੀ ਸੀਗੇ ਜਿਹੜੇ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਸਿਲੈਕਟ ਹੋਏ ਹੋਣਗੇ। ਉਹ ਹੁਣ ਚੁਆਇਸ ਹੋ ਜੂਗੀ ਉਹਨਾਂ ਕੋਲੇ ਵੀ ਉਹਨਾਂ ਨੇ ਪਟਵਾਰੀ 'ਚ ਜਾਣਾ ਜਾਂ ਕਲਰਕ 'ਚ ਜਾਣਾ, ਐਕਸਾਈਜ਼ 'ਚ ਜਾਣਾ ਜਾਂ ਕਲਰਕ 'ਚ ਜਾਣਾ। ਤਾਂ ਕਹਿਣ ਦਾ ਮਤਲਬ ਤਿੰਨ ਗੁਣਾ ਬੁਲਾਉਣ ਦਾ ਮਤਲਬ ਇਹੀ ਹੁੰਦਾ ਕਿ ਜਿਹੜੇ ਤਿੰਨ ਗੁਣਾ ਬੁਲਾਏ ਦਾ ਮਤਲਬ ਇਹ ਨਹੀਂ ਕਿ ਤਿੰਨ ਗੁਣਾ ਸਾਰੇ ਸਿਲੈਕਟ ਹੋ ਗਏ। ਉਹਨਾਂ ਵਿੱਚੋਂ ਬਾਅਦ ਦੇ ਵਿੱਚ ਇੱਕ ਫਾਈਨਲ ਮੈਰਿਟ ਆਊਗੀ ਡੀਵੀ ਤੋਂ ਬਾਅਦ, ਉਹ ਜਿਹੜੇ ਬੱਚੇ ਹੋਣਗੇ ਉਹ ਫਾਈਨਲ ਦੇ ਵਿੱਚ ਸਿਲੈਕਟ ਹੋਣਗੇ। ਬਾਕੀ ਨੱਬੇ ਪਰਸੈਂਟ ਤੁਸੀਂ ਸਿਲੈਕਟ ਹੀ ਹੋ, ਠੀਕ ਹੈ। ਤਾਂ ਇਸ ਕਰਕੇ ਚਿੰਤਾ ਨਹੀਂ ਕਰਨੀ। ਤਾਂ ਇਹ ਸੀਗਾ ਜੀ ਤੁਹਾਡਾ ਸਾਰਾ ਹਿਸਾਬ ਕਿਤਾਬ। ਬਾਕੀ ਜਾਂਦੇ ਜਾਂਦੇ ਮੈਂ ਇੱਕ ਚੀਜ਼ ਜ਼ਰੂਰ ਸ਼ੇਅਰ ਕਰੂੰਗਾ। ਹੁਣ ਕਈ ਬੱਚੇ ਮੈਨੂੰ ਪੁੱਛਦੇ ਆ, ਦੇਖੋ ਜਿਹੜੇ ਬੱਚੇ ਸਿਲੈਕਟ ਹੋਏ ਆ ਲਗਭਗ ਕੰਪਿਊਟਰ ਦੀ ਤਿਆਰੀ ਸਾਰਿਆਂ ਨੇ ਮੇਰੇ ਤੋਂ ਕੀਤੀ ਹੈ, ਤਾਂ ਕੰਪਿਊਟਰ ਵਾਸਤੇ ਤੁਹਾਨੂੰ ਮੈਂ ਦੱਸਤਾ ਰਾਜੇ ਤਰੀਕਾ ਕੀ ਹੈ। ਕੱਲੇ ਐਮਸੀਕਿਊ ਨਹੀਂ ਕਰਨੇ, theory plus MCQ. Theory ਆਪਾਂ YouTube channel ਤੇ ਕਰਾਈ ਹੋਈ ਹੈ, ਐਮਸੀਕਿਊ ਤੁਹਾਨੂੰ ਮੈਂ ਦੱਸਿਆ ਰਾਜੇ, ਦੇਖੋ ਲਿਖਿਆ ਵੀ ਹੋਇਆ, ਵਾਰ-ਵਾਰ ਪੇਪਰਾਂ 'ਚ ਆਉਂਦੇ ਆ ਰਾਜੇ। ਹੁਣ ਤੱਕ ਸਾਰੇ ਪੇਪਰ ਆਪਣੇ ਨੋਟਸ 'ਚੋਂ ਆਏ ਆ, ਤੁਸੀਂ ਜਾ ਕੇ ਵਿਦ ਪ੍ਰੂਫ ਚੈੱਕ ਕਰ ਸਕਦੇ ਹੋ। ਕਿਸੇ ਤੇ ਭਰੋਸਾ ਨਹੀਂ ਕਰਨਾ, ਮੇਰੇ ਤੇ ਵੀ ਨਹੀਂ ਕਰਨਾ। ਆਪਣੇ ਆਪ ਪੇਪਰ ਚੱਕੋ ਪੁਰਾਣੇ, ਟੈਲੀਗ੍ਰਾਮ ਤੋਂ ਡਾਊਨਲੋਡ ਕਰ ਲਓ, ਮੇਰੇ ਟੈਲੀਗ੍ਰਾਮ ਤੇ ਪਏ ਆ ਪੁਰਾਣੇ ਪੇਪਰ। ਮੇਰੀਆਂ ਕਲਾਸਾਂ ਦੇਖੋ ਪੇਪਰ ਤੋਂ ਪਹਿਲਾਂ ਅਪਲੋਡ ਹੋਈਆਂ ਵੀ, ਉਹਨਾਂ ਨਾਲ ਮੈਚ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਕੁਐਸਚਨ ਆਉਂਦੇ, ਕਿੰਨੇ ਕਿ ਨਹੀਂ ਆਉਂਦੇ। ਕਿਸੇ ਦੇ ਕਹਿਣ ਤੇ ਨਹੀਂ ਜਾਣਾਗਾ, ਆਪਣੇ ਸਭ ਤੋਂ ਸੱਚੇ ਦੋਸਤ ਤੁਸੀਂ ਆਪਣੇ ਆਪ ਹੀ ਹੋ, ਕਿਸੇ ਦੇ ਕਹਿਣ ਤੇ ਨਹੀਂ ਜਾਣਾ। ਤਾਂ ਇਹ ਲਗਭਗ ਤੁਹਾਨੂੰ ਪੰਦਰਾਂ ਸੌ ਕੁਐਸਚਨ ਮਿਲ ਜਾਣਗੇ ਰਾਜੇ, ਅੰਗਰੇਜ਼ੀ ਪੰਜਾਬੀ ਮੀਡੀਅਮ ਹੈ ਇਹਨਾਂ ਦਾ, ਠੀਕ ਹੈ ਜੀ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹਰ ਇੱਕ ਪੇਪਰ ਦੇ ਵਿੱਚ ਕੰਮ ਆਉਣਗੇ। ਇਹ ਨਹੀਂ ਕਿ ਐਕਸਾਈਜ਼ ਵਾਸਤੇ ਵੱਖਰੇ ਲੈਣੇ ਆ, ਪਟਵਾਰੀ ਵਾਸਤੇ ਵੱਖਰੇ ਲੈਣੇ ਆ, ਕਲਰਕ ਵਾਸਤੇ ਵੱਖਰੇ ਲੈਣੇ ਆ। ਸਿਰਫ ਕਲਰਕ IT ਵਾਸਤੇ ਵੱਖਰੇ ਨੇ, ਬਾਕੀ ਸਾਰਿਆਂ ਵਾਸਤੇ ਸੇਮ ਆ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਇੱਕ ਟੈਸਟ ਸੀਰੀਜ਼ ਵੀ ਚੱਲ ਰਹੀ ਹੈ ਆਪਣੀ, ਜਿਹਦੇ ਵਿੱਚ ਆਪਾਂ ਪੰਜਾਬ ਜੀਕੇ ਤੇ ਇੰਡੀਅਨ ਜੀਕੇ ਟੈਸਟ ਪਾਉਣੇ ਆ, ਕੰਪਿਊਟਰ ਟੈਸਟ ਪਾਉਣੇ ਆ, ਪੰਜਾਬੀ ਗ੍ਰਾਮਰ ਟੈਸਟ ਪਾਉਣੇ ਆ। ਤੁਸੀਂ ਇਹ ਵੀ ਲੈ ਸਕਦੇ ਹੋ ਰਾਜੇ, ਇਹ ਆਨਲਾਈਨ ਟੈਸਟ ਹੁੰਦੇ ਆਪਣੀ ਐਪ ਦੇ ਉੱਪਰ, ਠੀਕ ਹੈ ਜੀ। ਸ਼ੁਕਰੀਆ, ਧੰਨਵਾਦ। I hope ਤੁਹਾਡੇ ਵਾਸਤੇ ਕਾਫੀ ਬੈਨੀਫੀਸ਼ੀਅਲ ਰਹੂਗੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਰਾਜੇ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੇ ਤੁਹਾਡਾ ਕੋਈ ਡਾਊਟ ਹੈਗਾ, ਬਾਕੀ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰੇਕ ਬੱਚੇ ਕੋਲੇ ਪਹੁੰਚ ਜੇ। ਤੇ ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣੇ ਆਪ ਹੀ ਸਬਸਕ੍ਰਾਈਬ ਕਰ ਲਓ ਤੇ ਹੋਰਨਾਂ ਤੋਂ ਵੀ ਕਰਾ ਦਿਓ ਰਾਜੇ, ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਰੀਅਲੀ ਦੇ ਵਿੱਚ ਇੱਥੋਂ ਹੈਲਪ ਮਿਲੀ ਹੈ ਜਾਂ ਮਿਲ ਰਹੀ ਹੈ। ਤਾਂ ਸ਼ੁਕਰੀਆ ਜੀ, ਧੰਨਵਾਦ।